ਹੋ ਸਕਦਾ ਤੁਹਾਨੂੰ ਕਈਆਂ ਨੂੰ ਪਤਾ ਹੀ ਨਾ ਹੋਵੇ ਵੀ ਇਹ ਸੰਸਥਾ ਕੰਮ ਕਰ ਰਹੀ ਹੈ, ਪਰ ਤੁਸੀਂ ਦੇਖ ਰਹੇ ਹੋ ਇਹ ਜ਼ਰੂਰਤਮੰਦ ਬੱਚੇ ਨੇ, ਜਿਹੜੇ ਬੱਚੇ ਕਿ ਟਿਊਸ਼ਨ ਜਿਹੜੀ ਹੈਗੀ ਆ ਉਹ ਨਹੀਂ ਲੈ ਸਕਦੇ ਆਪਣੇ। ਜਾਂ ਤੁਸੀਂ ਜਾਣਦੇ ਹੋ ਕਿ ਵਿੱਦਿਆ ਜੇ ਆਪਾਂ ਕਿਸੇ ਨੂੰ ਦਿੰਨੇ ਆ ਤਾਂ ਉਹ ਕੋਈ ਖੋਹ ਨਹੀਂ ਸਕਦਾ।
ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀ ਬਈ ਸਾਰੇ ਧਰਮ ਇੱਕ ਨੇ।
ਜੇ ਬੱਚਿਆਂ ਨੂੰ ਇਹ ਟਿਊਸ਼ਨ ਨਹੀਂ ਦਿੱਤੀ ਜਾਂਦੀ ਤਾਂ ਹੋ ਸਕਦਾ ਇਹ ਬੱਚੇ ਰੁਲ ਜਾਂਦੇ, ਪਰ ਜਦੋਂ ਇਹਨਾਂ ਨੇ ਟਿਊਸ਼ਨ ਸ਼ੁਰੂ ਕੀਤੀ ਹੈ ਤਾਂ ਇਹਨਾਂ ਦੇ ਵਿੱਚ ਬਹੁਤ ਬੱਚੇ ਟੌਪਰ ਨੇ।
ਮੇਰੇ ਮਨ 'ਚ ਇਹ ਖਿਆਲ ਸੀਗਾ ਜੀ ਅਸੀਂ ਵੀ ਬਹੁਤ ਗਰੀਬ ਪਰਿਵਾਰ 'ਚ ਉੱਠੇ ਹਾਂ, ਲੇਕਿਨ ਸਾਡੇ ਬੱਚੇ ਐਜੂਕੇਸ਼ਨ ਦੇ ਸਿਰ 'ਤੇ ਸਾਡਾ ਨਾਮ ਉਹਨਾਂ ਨੇ ਸ਼ਹਿਰ 'ਚ ਕਮਾਇਆ, ਪਰਿਵਾਰ ਦਾ ਸਾਡੇ ਸ਼ਹਿਰ ਦਾ ਨਾਮ ਉੱਚਾ ਕਰੂਗਾ।
ਜਿਸ ਤਰ੍ਹਾਂ ਤੁਸੀਂ ਪੜ੍ਹਾ ਰਹੇ ਹੋ ਇਹਨਾਂ ਨੂੰ ਜਾਂ ਤੁਸੀਂ ਦੱਸ ਰਹੇ ਹੋ ਟੌਪਰ, ਇਹ ਕੋਈ ਬੱਚਾ ਨਹੀਂ ਹੋਊਗਾ, ਕਈ ਬੱਚੇ ਹੋਣਗੇ ਜੀ ਇਹਦੇ ਵਿੱਚ। ਮੈਂ ਕਮਲ ਅਰੋੜਾ ਆਪਣੇ ਫੇਸਬੁੱਕ ਪੇਜ ਤੇ ਆਪ ਸਭ ਦਾ ਸਵਾਗਤ ਕਰਦਾ। ਤੁਸੀਂ ਦੇਖ ਰਹੇ ਹੋ Ahmedgarh News। ਅੱਜ ਤੁਸੀਂ ਦੇਖ ਰਹੇ ਹੋ ਕਿ ਛੋਟੇ-ਛੋਟੇ ਬੱਚਿਆਂ ਦੇ ਨਾਲ ਆਪਾਂ ਇੱਥੇ ਮਿਲ ਰਹੇ ਹਾਂ। ਇਹ ਛੋਟੇ ਬੱਚੇ ਕੌਣ ਨੇ, ਇਹ ਸਾਰੀ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅਹਿਮਦਗੜ੍ਹ ਸ਼ਹਿਰ ਸੰਸਥਾਵਾਂ ਦਾ ਸ਼ਹਿਰ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਸੰਸਥਾਵਾਂ ਨੇ, ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨੇ, ਪਰ ਬਹੁਤ ਹੀ ਅੱਛੇ ਕੰਮ ਕਰ ਰਹੀਆਂ ਨੇ। ਸਮਾਜਿਕ ਸੰਸਥਾਵਾਂ ਸਮਾਜ ਦੀ ਭਲਾਈ ਲਈ ਕੰਮ ਕਰ ਰਹੀਆਂ ਨੇ, ਜੋ ਧਾਰਮਿਕ ਸੰਸਥਾਵਾਂ ਨੇ ਉਹ ਧਰਮ ਦੇ ਨਾਲ ਜੋੜ ਰਹੀਆਂ ਨੇ। ਸੋ ਬਹੁਤ ਅੱਛਾ ਕੰਮ ਆਪਣੀ ਆਪਣੀ ਜਗ੍ਹਾ ਤੇ ਕਰ ਰਹੀਆਂ ਨੇ। ਪਰ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਇੱਕ ਅਜਿਹੀ ਸੰਸਥਾ ਹੈ ਜਿਹੜੀ ਕਿ ਇੱਕ ਨਿਵੇਕਲਾ ਜਿਹਾ ਕੰਮ ਕਰ ਰਹੀ ਹੈ। ਹੋ ਸਕਦਾ ਤੁਹਾਨੂੰ ਕਈਆਂ ਨੂੰ ਪਤਾ ਹੀ ਨਾ ਹੋਵੇ ਵੀ ਇਹ ਸੰਸਥਾ ਕੰਮ ਕਰ ਰਹੀ ਆ, ਪਰ ਜੋ ਇਹ ਸੰਸਥਾ ਕੰਮ ਕਰ ਰਹੀ ਆ ਹੈ ਤਾਂ ਇਹ ਵੀ ਸਮਾਜ ਦੀ ਭਲਾਈ ਦਾ ਕੰਮ, ਪਰ ਜੋ ਇਹ ਸਮਾਜ ਦੀ ਭਲਾਈ ਦਾ ਕੰਮ ਕਰ ਰਹੀ ਆ, ਤੁਸੀਂ ਵੀਡੀਓ ਨੂੰ ਦੇਖ ਕੇ ਅੰਸ਼ ਅੰਸ਼ ਕਰ ਉੱਠੋਗੇ, ਕਿਉਂਕਿ ਇਹ ਜੋ ਸੰਸਥਾ ਕੰਮ ਕਰ ਰਹੀ ਹੈ, ਛੋਟੇ ਛੋਟੇ ਬੱਚੇ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਜ਼ਰੂਰਤਮੰਦ ਬੱਚੇ ਨੇ, ਜਿਹੜੇ ਬੱਚੇ ਕਿ ਟਿਊਸ਼ਨ ਜਿਹੜੀ ਹੈਗੀ ਆ ਉਹ ਨਹੀਂ ਲੈ ਸਕਦੇ ਆਪਣੇ ਪੈਸੇ ਖਰਚ ਕੇ। ਇਹ ਸੰਸਥਾ ਇਹਨਾਂ ਨੂੰ ਫ੍ਰੀ ਦੇ ਵਿੱਚ ਵਿੱਦਿਆ ਦੇ ਰਹੀ ਆ। ਵਿੱਦਿਆ ਤੁਸੀਂ ਜਾਣਦੇ ਹੋ ਕਿ ਵਿੱਦਿਆ ਜੇ ਆਪਾਂ ਕਿਸੇ ਨੂੰ ਦਿੰਨੇ ਆ ਤਾਂ ਉਹ ਕੋਈ ਖੋਹ ਨਹੀਂ ਸਕਦਾ ਹੈਗਾ, ਤੇ ਵਿੱਦਿਆ ਇੱਕ ਵਾਰੀ ਜੇ ਬੱਚੇ ਲੈ ਕੇ ਆਪਣੇ ਆਪਣੇ ਕੰਮਾਂ ਕਾਰਾਂ ਤੇ ਲੱਗ ਜਾਂਦੇ ਨੇ, ਵਧੀਆ ਜੋਬਾਂ ਤੇ ਲੱਗ ਜਾਂਦੇ ਨੇ, ਤਾਂ ਇਹ ਪੂਰੇ ਪਰਿਵਾਰ ਦਾ ਬੋਝ ਆ ਜਿਹੜਾ ਚੱਕ ਸਕਦੇ ਨੇ, ਉਹਦੀ ਪੂਰੀ ਦੀ ਪੂਰੀ ਪੀੜ੍ਹੀ ਹੈ ਜਿਹੜੀ ਉਹ ਤਰ ਸਕਦੀ ਹੈ। ਸੋ ਬਹੁਤ ਹੀ ਅੱਛਾ ਜਿਹੜਾ ਕੰਮ ਕਰ ਰਹੀ ਹੈ ਸੰਸਥਾ। ਜੈਨ ਸਕੂਲ ਦੇ ਵਿੱਚ ਇਹ ਸੰਸਥਾ ਚੱਲ ਰਹੀ ਹੈ, ਕਾਫੀ ਲੰਬੇ ਅਰਸੇ ਤੋਂ ਚੱਲ ਰਹੀ ਆ, ਪਰ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ। ਆਪਾਂ ਗੱਲਬਾਤ ਕਰਨ ਲਈ ਇੱਥੇ ਪਹੁੰਚੇ ਹਾਂ। ਇਹ ਜਿਹੜੇ ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਬਹੁਤ ਬੱਚੇ ਟੌਪਰ ਹੋਏ ਹੋਏ ਨੇ, ਉਹ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਅਮਰ ਸਿੰਘ ਸਰਾਉਂ ਜੀ ਨੇ, ਸੰਸਥਾ ਦੇ ਨਾਲ ਜੁੜੇ ਹੋਏ ਨੇ ਕਾਫੀ ਲੰਬੇ ਸਮੇਂ ਤੋਂ।
ਅਮਰ ਸਿੰਘ ਸਰਾਉਂ ਜੀ।
ਆਪਣਾ ਅਹੁਦਾ ਵੀ ਦੱਸ ਦਿਓ ਸੰਸਥਾ ਦੇ ਵਿੱਚ।
ਮੈਂ ਇੱਥੇ ਦਾ ਜੀ ਮੁੱਖ ਸੇਵਾਦਾਰ ਹਾਂ ਜੀ।
ਮੁੱਖ ਸੇਵਾਦਾਰ।
ਮੈਂ ਆਨੰਦ ਸਾਗਰ, ਰਿਟਾਇਰਡ ਪ੍ਰਿੰਸੀਪਲ, ਇੱਥੇ ਬਤੌਰ ਪ੍ਰਿੰਸੀਪਲ ਸੇਵਾ ਕਰ ਰਿਹਾ ਹਾਂ।
ਜੀ।
ਚਿਤਰੰਜਨ ਸਿੰਘ Retired S S master.
ਜੀ। ਹਾਂਜੀ, ਤੁਸੀਂ ਵੀ ਦੱਸੋ, ਤੁਸੀਂ ਵੀ ਕੀ ਸੇਵਾ ਕਰਦੇ ਹੋ?
ਸੇਵਾਦਾਰ ਹਾਂ, ਬਸ ਸੇਵਾ ਕਰਦਾ ਹੈਗਾ ਮੈਂ।
ਨਾ ਬੋਲੋ।
ਇਹ ਸਾਡੇ ਹੈਡ ਟੀਚਰ ਹੈ ਤੇ
ਸੋ- ਹਾਂਜੀ ਬਾਈ।
ਰਜਿੰਦਰ ਕੌਰ ਮੈਂ ਟੀਚਰ ਦੇ ਵੱਲੋਂ ਇੱਥੋਂ ਸੇਵਾ ਕਰ ਰਹੀ ਹਾਂ।
ਜੀ।
ਤਬੱਸਮ, ਮੈਂ ਇੱਥੇ ਟੀਚਰ ਦੇ ਤੌਰ ਤੇ ਕੰਮ ਕਰ ਰਹੀ ਹਾਂ।
ਸੋ ਇਹਨਾਂ ਦਾ ਆਪਾਂ ਨੇ ਇਹਨਾਂ ਦੇ ਨਾਲ ਤਾਰੁਫ਼ ਕੀਤਾ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹੁੰਦੇ ਹਾਂ ਜੀ, ਇਸ ਸੰਸਥਾ ਦਾ ਨਾਮ ਕੀ ਹੈ ਤੇ ਸੰਸਥਾ ਕਦੋਂ ਤੋਂ ਚੱਲ ਰਹੀ ਹੈ, ਕਿਸ ਤਰ੍ਹਾਂ ਹੋਣੀ ਚਾਹੀਏ?
ਇਹ ਜੀ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਜੋ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀ ਬਈ ਸਾਰੇ ਧਰਮ ਇੱਕ ਨੇ, ਕੋਈ ਊਚ ਨੀਚ ਨਹੀਂ ਹੈ ਇਹਦੇ ਵਿੱਚ। ਅਸੀਂ ਉਸੇ ਨੂੰ ਮੁੱਖ ਰੱਖ ਕੇ ਇਹ ਸੰਸਥਾ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਜੋ ਐਜੂਕੇਸ਼ਨ ਤੇ ਕੰਮ ਕਰ ਰਹੀ ਹੈ। ਇਹ ਸਾਡੀ ਜੋ ਸੰਸਥਾ ਅਸੀਂ ਜੋ ਬਣਾਈ ਸੀ ਦੋ ਹਜ਼ਾਰ ਪੰਦਰਾਂ ਤੋਂ ਇਹ ਕੰਮ ਕਰ ਰਹੀ ਆ। ਸਾਡੇ ਇਹ ਮਕਸਦ ਸੀਗਾ ਬਈ ਜਿਹੜੇ ਬੱਚੇ ਐਜੂਕੇਸ਼ਨ ਸਕੂਲਾਂ ਦੇ ਵਿੱਚ, ਜਿਹੜੇ ਸਾਡੇ ਗਰੀਬ ਸਕੂਲ ਨੇ, ਉਹਨਾਂ 'ਚ ਪੜ੍ਹਦੇ ਨੇ, ਲੇਕਿਨ ਹੈ ਹੁਸ਼ਿਆਰ ਉਹ, ਅਸੀਂ ਉਹਨਾਂ ਨੂੰ ਗਾਈਡ ਕਿਵੇਂ ਕਰ ਸਕਦੇ ਹਾਂ?
ਜੀ ਹੂੰ ਹੂੰ ਜੀ
ਅਸੀਂ ਇੱਕ ਕਿਸਮ ਦਾ ਇਹ ਪ੍ਰੋਗਰਾਮ ਲੈ ਕੇ ਚੱਲੇ ਸੀ, ਉਹਦੇ ਬਹੁਤ ਵਧੀਆ ਨਤੀਜੇ ਨਿਕਲੇ ਨੇ।
ਜੀ। ਸੋ ਜਿਸ ਤਰ੍ਹਾਂ ਕਿ ਤੁਸੀਂ ਸੁਣ ਰਹੇ ਹੋ, ਇਹਨਾਂ ਦਾ ਕਹਿਣਾ ਇਹ ਆ ਕਿ ਇਹ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਪਰ ਇਹ ਟਿਊਸ਼ਨ ਨਹੀਂ ਲੈ ਸਕਦੇ ਹੈਗੇ। ਜੇ ਬੱਚਿਆਂ ਨੂੰ ਇਹ ਟਿਊਸ਼ਨ ਨਹੀਂ ਦਿੱਤੀ ਜਾਂਦੀ ਤਾਂ ਹੋ ਸਕਦਾ ਇਹ ਬੱਚੇ ਰੁਲ ਜਾਂਦੇ, ਪਰ ਜਦੋਂ ਇਹਨਾਂ ਨੇ ਟਿਊਸ਼ਨ ਸ਼ੁਰੂ ਕੀਤੀ ਹੈ ਤਾਂ ਇਹਨਾਂ ਦੇ ਵਿੱਚ ਬਹੁਤ ਬੱਚੇ ਟੌਪਰ ਨੇ, ਬੜੇ ਵਧੀਆ ਪੜ੍ਹ ਰਹੇ ਨੇ। ਸੋ ਅਗਲੀ ਵਾਰ ਗੱਲਬਾਤ ਕਰਦੇ ਹਾਂ। ਸਰ, ਤੁਹਾਡੇ ਮਨ 'ਚ ਖਿਆਲ ਕਿੱਦਾਂ ਆਇਆ, ਕਿੱਦਾਂ ਕੀਤਾ?
ਨਹੀਂ, ਮੇਰੇ ਮਨ 'ਚ ਇਹ ਖਿਆਲ ਸੀਗਾ ਜੀ ਅਸੀਂ ਵੀ ਬਹੁਤ ਗਰੀਬ ਪਰਿਵਾਰ 'ਚ ਉੱਠੇ ਹਾਂ, ਲੇਕਿਨ ਸਾਡੇ ਬੱਚੇ ਐਜੂਕੇਸ਼ਨ ਦੇ ਸਿਰ 'ਤੇ ਸਾਡਾ ਨਾਂ ਉਹਨਾਂ ਨੇ ਸ਼ਹਿਰ 'ਚ ਕਮਾਇਆ।
ਜੀ ਜੀ
ਅਸੀਂ ਕਹਿੰਦੇ ਹਾਂ ਵੀ ਇਹ ਜੋ ਬੱਚੇ ਨੇ, ਇਹਨਾਂ 'ਚ ਵੀ ਕੋਈ ਨਾ ਕੋਈ ਬੱਚਾ ਆਪਣੇ ਪਰਿਵਾਰ ਦਾ, ਸਾਡੇ ਸ਼ਹਿਰ ਦਾ ਨਾਂ ਉੱਚਾ ਕਰੂਗਾ।
ਜਿਸ ਤਰ੍ਹਾਂ ਤੁਸੀਂ ਪੜ੍ਹਾ ਰਹੇ ਹੋ ਇਹਨਾਂ ਨੂੰ ਜਾਂ ਤੁਸੀਂ ਦੱਸ ਰਹੇ ਹੋ ਟੌਪਰ, ਇਹ ਕੋਈ ਬੱਚਾ ਨਹੀਂ ਹੋਊਗਾ, ਕਈ ਬੱਚੇ ਹੋਣਗੇ ਜੀ ਇਹਦੇ ਵਿੱਚੋਂ।
ਹਾਂਜੀ ਹਾਂਜੀ, ਬਹੁਤ ਬੱਚੇ ਨੇ ਜੀ, ਤਕਰੀਬਨ ਚੌਂਤੀ ਪੈਂਤੀ ਬੱਚੇ ਨੇ ਸਾਡੀ ਸੰਸਥਾ ਦੇ ਵਿੱਚ ਜਿਹੜੇ ਅੱਡ ਅੱਡ ਸਕੂਲਾਂ 'ਚ ਫਸਟ ਸੈਕਿੰਡ ਆਏ ਨੇ। ਜੋ ਅਸੀਂ ਸਿੱਖਿਆ ਕ੍ਰਾਂਤੀ ਸਮਝਦੇ ਹਾਂ ਵੀ ਇਹ ਬੱਚਿਆਂ ਨੂੰ ਆਪਾਂ ਸਿੱਖਿਆ ਦੇ ਉਹਨਾਂ ਦਾ ਮਿਆਰ ਕਿੰਨਾ ਉੱਚਾ ਕਰ ਸਕਦੇ ਹਾਂ, ਇਹ ਇਸ ਨੂੰ ਅਸੀਂ ਤਾਂ ਕ੍ਰਾਂਤੀ ਸਮਝਦੇ ਹਾਂ, ਨਾ ਕਿ ਅਸੀਂ ਫਲੱਸ਼ਾਂ ਬਣਾਉਣ ਨੂੰ ਕ੍ਰਾਂਤੀ ਸਮਝਦੇ ਹਾਂ। ਇੱਕ ਜ਼ਰੂਰੀ ਅੰਗ ਹੈਗਾ ਉਹ ਕਿ ਬੱਚਿਆਂ ਨੂੰ ਵਧੀਆ ਸਹੂਲਤਾਂ ਹੋਣ, ਕਲਾਸਰੂਮ ਵਧੀਆ ਹੋਣ, ਉਹਨਾਂ ਦੇ ਬੱਚਿਆਂ ਦਾ ਜੋ ਬਾਥਰੂਮ ਵਗੈਰਾ ਨੇ ਉਹ ਵੀ ਵਧੀਆ ਹੋਣ।
ਬਿਲਕੁਲ।
ਲੇਕਿਨ ਜਿਹੜੀ ਕ੍ਰਾਂਤੀ ਆ ਉਹ ਤਾਂ ਇਹ ਬੱਚਿਆਂ ਦੇ ਐਜੂਕੇਸ਼ਨ ਕਿੰਨੀ ਕੁ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ, ਸਾਡਾ ਐਜੂਕੇਸ਼ਨ ਸਟੈਂਡਰਡ ਕਿੰਨਾ ਕੁ ਉੱਚਾ, ਉਹਦੇ ਉੱਤੇ ਸਿੱਖਿਆ ਕ੍ਰਾਂਤੀ ਆਉਣੀ ਆ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹ ਜੇ ਆਪਾਂ ਇਹਨਾਂ ਨੂੰ ਵਿੱਦਿਆ ਹੀ ਪ੍ਰੋਪਰ ਨਹੀਂ ਦੇਵਾਂਗੇ ਤੇ ਸਹੂਲਤਾਂ ਦੇਵਾਂਗੇ ਤੇ ਵਿੱਦਿਆ ਇਹਨਾਂ ਕੋਲੇ ਨਹੀਂ ਹੈਗੀ ਤਾਂ ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਜੋ ਗੌਰਮੈਂਟ ਸਕੂਲ ਨੇ ਜਾਂ ਸਾਡੇ ਏਡਡ ਸਕੂਲ ਨੇ ਉਹਨਾਂ ਦੇ ਪ੍ਰਤੀ ਵਿਸ਼ਵਾਸ ਤਾਂ ਹੀ ਬਣੂਗਾ ਜੇ ਅਸੀਂ ਉਹਨਾਂ ਨੂੰ ਰਿਜ਼ਲਟ ਵਧੀਆ ਦੇਵਾਂਗੇ।
ਹੁਣ ਇਹ ਦੱਸੋ ਕਿ ਤੁਹਾਡੇ ਕੋਲੇ ਕਿੰਨੇ ਬੱਚੇ ਇੱਥੇ ਜਿਹੜੇ ਵਿੱਦਿਆ ਲੈ ਰਹੇ ਨੇ, ਕਿੰਨੇ ਬੱਚੇ ਮਤਲਬ ਟਿਊਸ਼ਨ ਲੈ ਰਹੇ ਨੇ ਤੇ ਇਹਨਾਂ ਦਾ ਟਾਈਮਿੰਗ ਕੀ ਆ?
ਇਸ ਟਾਈਮ ਜੀ ਸਾਡੇ ਕੋਲ ਇੱਕ ਸੌ ਸੱਤਰ ਪਝੱਤਰ ਬੱਚੇ ਅਜੇ ਦਾਖਲ ਹੋ ਚੁੱਕੇ ਨੇ। ਅਜੇ ਸਾਡਾ ਪਹਿਲਾ ਮਹੀਨਾ ਜੋ ਪੇਪਰਾਂ ਤੋਂ ਬਾਅਦ, ਮੇਰਾ ਅੰਦਾਜ਼ਾ ਵੀ ਦੋ ਸੌ ਤੋਂ ਸਾਡੇ ਬੱਚੇ ਜ਼ਿਆਦਾ ਹੋ ਜਾਣਗੇ। ਅਤੇ ਜੋ ਟਾਈਮਿੰਗ ਆ ਉਹ ਅਸੀਂ ਸ਼ਾਮ ਨੂੰ ਸਕੂਲ ਟਾਈਮ ਤੋਂ ਬਾਅਦ ਚਾਰ ਤੋਂ ਛੇ ਅਸੀਂ ਇਹਨਾਂ ਨੂੰ ਇੱਥੇ ਬੁਲਾਉਂਦੇ ਹਾਂ ਅਤੇ ਐਜੂਕੇਟ ਲਈ ਉਹਨਾਂ ਐਜੂਕੇਸ਼ਨ ਲਈ ਉਹਨਾਂ ਨੂੰ ਜੋ ਸਾਡੇ ਟੀਚਰ ਨੇ ਉਹਨਾਂ ਨੂੰ ਪੜ੍ਹਾਉਂਦੇ ਨੇ।
ਤੇ ਇਹਨਾਂ ਤੋਂ ਕੁਝ ਚਾਰਜ ਵੀ ਲਿਆ ਜਾਂਦਾ ਜੀ ਬੱਚਿਆਂ ਕੋਲੋਂ?
ਨਹੀਂ ਜੀ, ਕੋਈ ਚਾਰਜ ਨਹੀਂ ਲਿਆ ਜਾਂਦਾ ਕਦੇ ਬੱਚੇ ਤੋਂ, ਕਿਸੇ ਤੋਂ ਵੀ ਇੱਕ ਨਵਾਂ ਪੈਸਾ ਅਸੀਂ ਚਾਰਜ ਨਹੀਂ ਲੈਂਦੇ, ਅਤੇ ਬਲਕਿ ਇਹਨਾਂ ਨੂੰ ਸਟੇਸ਼ਨਰੀ ਜਾਂ ਹੋਰ ਇਹਨਾਂ ਦੀਆਂ ਜ਼ਰੂਰਤਮੰਦ ਚੀਜ਼ਾਂ ਨੂੰ ਅਸੀਂ ਉਹ ਪੂਰਾ ਕਰਦੇ ਹਾਂ।
ਤੇ ਫਿਰ ਜਿਹੜੇ ਖਰਚੇ ਨੇ, ਜਿਵੇਂ ਟੀਚਰ ਰੱਖੇ ਹੋਏ ਨੇ, ਇਹਨਾਂ ਨੂੰ ਤਾਂ ਤਨਖਾਹ ਦਿੰਦੇ ਹੋਵੋਗੇ, ਇਹਨਾਂ ਦੇ ਖਰਚੇ ਵਗੈਰਾ ਸਾਰੇ ਉਹ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਦੇਖੋ, ਗੁਰੂ ਨਾਨਕ ਸਾਹਿਬ ਦੀ ਮਿਹਰ ਆ ਸਾਡੇ 'ਤੇ ਅਜੇ ਤੱਕ ਕਿ ਅਸੀਂ ਅਸੀਂ ਕਿਸੇ ਕੋਲੇ ਕਾਪੀ ਚੱਕ ਕੇ ਨਹੀਂ ਲੈ ਕੇ ਜਾਂਦੇ। ਜੋ ਮਾੜਾ ਮੋਟਾ ਫੰਡ ਆਉਂਦਾ ਅਸੀਂ ਉਹ ਇੱਥੇ ਤੇ ਨਾਲ ਪਤਾ ਹੀ ਨਹੀਂ ਬਾਬੇ ਨਾਨਕ ਕਿਵੇਂ ਕਿਰਪਾ ਕਰਦਾ ਤੇ ਅਸੀਂ ਸਾਰਾ ਸੰਸਥਾ ਚਲਾ ਰਹੇ ਹਾਂ।
ਤੇ ਚੱਲੀ ਜਾਂਦਾ ਖਰਚਾ, ਕਦੇ ਦਿੱਕਤ ਨਹੀਂ ਆਈ ਕੋਈ? ਤਾਂ ਕਿੰਨੇ ਬੱਚੇ ਤੁਹਾਡੇ ਜਿਹੜੇ ਨੇ ਕਿ ਫਸਟ ਸੈਕੰਡ ਆਏ ਨੇ, ਕਿੱਥੋਂ ਕਿੱਥੋਂ ਬੱਚੇ ਤੁਹਾਡੇ ਕੋਲੇ ਆਏ ਹੋਏ ਨੇ ਇਹ?
ਇਹ ਬੱਚੇ ਸਾਡੇ ਅੱਡ ਅੱਡ ਸਕੂਲਾਂ ਤੋਂ ਆਏ ਨੇ ਜੀ, ਸਾਡੇ ਸ਼ਹਿਰ ਦੇ ਹੀ ਬੱਚੇ ਨੇ ਤਕਰੀਬਨ, ਜਾਂ ਲਾਗ ਪਾਸ ਜੋ ਪਿੰਡ ਨੇ ਉਹਨਾਂ ਤੋਂ ਵੀ ਸਾਡੇ ਕੋਲ ਬੱਚੇ ਆਉਂਦੇ ਆਉਂਦੇ ਨੇ ਜੀ, ਕਿਉਂਕਿ ਇੱਕ ਬੱਚਾ ਸਾਡੇ ਛੰਨਾ ਤੋਂ, ਉੱਥੇ ਛਪਾਰ ਤੋਂ ਆਉਂਦਾ ਵਾ, ਛੰਨਾ ਪਿੰਡ ਤੋਂ ਵੀ ਆਉਂਦੇ ਆ, ਪਹਿਲਾਂ ਬੱਚੇ ਜੰਡਾਲੀ ਤੋਂ ਵੀ ਆਉਂਦੇ ਸਾਡੇ ਕੋਲੇ।
ਤੇ ਪਿੰਡਾਂ ਤੋਂ ਵੀ ਆਉਂਦੇ ਨੇ? ਅੱਛਾ ਜੀ। ਕੋਈ ਬੱਚਾ ਆਪਾਂ ਜਿਹੜਾ ਫਸਟ ਆਇਆ ਹੋਇਆ ਆਪਾਂ ਉਹਨੂੰ ਮਿਲਣਾ ਚਾਹਾਂਗੇ, ਕੋਈ ਬੱਚਾ?
ਹਾਂਜੀ, ਇਹ ਦੇਖੋ ਕਿਹੜਾ ਬੱਚਾ ਫਸਟ ਆਇਆ ਆ ਪੁੱਤ, ਇਹ ਫਸਟ ਆਇਆ, ਗੌਰਮੈਂਟ ਸਕੂਲ ਦਾ ਹੈ।
ਹਾਂਜੀ, ਖੜੇ ਹੋ ਜਾਓ ਤੁਸੀਂ, ਇਧਰ ਮੂੰਹ ਕਰ ਲਓ।
ਇੱਧਰ ਮੂੰਹ ਕਰ ਲੈ ਬੇਟਾ, ਇੱਧਰ
ਕੀ ਨਾਂ ਤੁਹਾਡਾ?
ਹਰਵਿੰਦਰ ਸਿੰਘ।
ਕਿਹੜੇ ਪਿੰਡ ਤੋਂ ਤੁਸੀਂ?
ਜੀ ਉਹਦੇ ਦੇ ਆ।
ਇੱਥੇ Ahmedgarh ਦੇ ਰਹਿਣ ਵਾਲੇ ਹੋ? ਅੱਛਾ, ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ ਏਟਥ।
ਏਟਥ 'ਚ ਪੜ੍ਹਦੇ ਹੋ। ਕਿਹੜੀ ਕਲਾ ਤੁਸੀਂ ਫਸਟ ਆਏ ਹੋ?
ਯੈਸ।
ਕਿਹੜੀ ਕਲਾਸ 'ਚੋਂ?
ਜੀ ਸੈਵਨਥ।
ਸੈਵਨ 'ਚੋਂ ਫਸਟ। ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਜੀ government high.
Government high school 'ਚ ਪੜ੍ਹਦੇ ਹੋ, ਸੈਵਨ ਦੇ ਵਿੱਚੋਂ ਫਸਟ ਆਏ ਹੋ। ਕਿੰਨੇ ਨੰਬਰ ਆਏ ਤੁਹਾਡੇ?
ਜੀ ਪੰਜ ਸੌ ਅਠਾਰਾਂ।
ਕਿੰਨਿਆਂ 'ਚੋਂ?
ਛੇ ਸੌ ਚੋਂ।
ਲਓ, ਤੁਸੀਂ ਦੇਖ ਸਕਦੇ ਹੋ ਕਿ ਇਹ ਬੱਚੇ ਦੇ ਨੰਬਰ ਨੇ ਜਿਹੜੇ ਪੰਜ ਸੌ ਅਠਾਰਾਂ ਆਏ ਨੇ ਛੇ ਸੌ ਦੇ ਵਿੱਚੋਂ। ਗੌਰਮੈਂਟ ਸਕੂਲ ਦਾ ਇਹ ਸਟੂਡੈਂਟ ਆ, ਗੌਰਮੈਂਟ ਸਕੂਲ ਦਾ ਵਿਦਿਆਰਥੀ ਆ। ਮਿੰਨੀ ਛਪਾਰ ਦੇ ਵਿੱਚ ਇਸ ਬੱਚੇ ਦਾ ਸਕੂਲ ਆ, ਗੌਰਮੈਂਟ ਸਕੂਲ ਆ, ਉੱਥੇ ਦਾ ਇਹ ਪੜ੍ਹਨ ਵਾਲਾ। ਪੰਜ ਸੌ ਅਠਾਰਾਂ ਨੰਬਰ ਛੇ ਸੌ ਚੋਂ ਆਏ ਨੇ, ਤਾਂ ਤਾੜੀਆਂ ਹੋਣੀਆਂ ਚਾਹੀਦੀਆਂ ਨੇ ਬੱਚੇ ਵਾਸਤੇ ਇੱਕ। ਬਹੁਤ ਵਧੀਆ ਗੱਲ ਆ। ਤੇ ਅੱਗੇ ਵੀ ਇਹ ਬੱਚਾ, ਪਰ ਇਹ ਸਿਹਤ ਤੋਂ ਕਮਜ਼ੋਰ ਆ, ਥੋੜੀ ਸਿਹਤ ਵੀ ਬਣਾਓ ਆਪਣੀ।
ਜੀ ਠੀਕ।
ਹੈ, ਹਾਂ, ਸਿਹਤ ਵੀ ਬਣਾਓ।
ਅੱਗੇ ਇਹਦੀ ਸਿਸਟਰ ਉਹ ਵੀ ਸੈਕਿੰਡ ਪੋਜੀਸ਼ਨ ਆਈ ਹੈ ਨਾ।
ਅੱਛਾ, ਇਹਦੀ ਸਿਸਟਰ ਆ, ਉਹਨੂੰ ਵੀ ਆਪਾਂ, ਬੈਠੋ ਬੈਠੋ ਤੁਸੀਂ, ਬੈਠੋ ਸਿਸਟਰ।
ਫਸਟ ਹੈ ਆਹ ਲੜਕੀ ਦੇਖੋ, ਨਹੀਂ ਫਸਟ।
ਅੱਛਾ, ਆਓ ਤੁਸੀਂ ਵੀ ਆਓ, ਆਓ ਅੱਗੇ ਆਓ, ਆ ਜਾ ਮੇਰਾ, ਇੱਧਰ ਮੂੰਹ ਕਰ ਲਓ। ਤੁਹਾਡਾ ਕੀ ਨਾਂ ਹੈ?
ਅਨੰਨਿਆ ਚੌਹਾਨ। ਅਨੰਨਿਆ ਚੌਹਾਨ।
ਅੱਛਾ, ਨਹੀਂ ਨਹੀਂ, ਚੌਹਾਨ। ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਹਾਂਜੀ। ਸਿਕਸ।
ਸਿਕਸ ਦੇ ਵਿੱਚ। ਤੁਸੀਂ ਫਸਟ ਆਏ ਹੋ?
ਹਾਂਜੀ।
ਕਿਹੜੀ ਕਲਾਸ ਚੋਂ?
ਫਿਫਥ।
ਫਿਫਥ ਚੋਂ। ਕਿੱਥੇ ਪੜ੍ਹਦੇ ਹੋ ਤੁਸੀਂ?
ਜੈਨ ਸਕੂਲ।
ਜੈਨ ਸਕੂਲ 'ਚ ਪੜ੍ਹਦੇ ਹੋ। ਕਿੰਨੇ ਨੰਬਰ ਆਏ?
ਹਾਂ, ਪੰਜ ਸੌ ਵਿੱਚੋਂ ਚਾਰ ਸੌ ਇਕਾਨਵੇਂ।
ਪੰਜ ਸੌ ਦੇ ਵਿੱਚੋਂ ਚਾਰ ਸੌ ਇਕਾਨਵੇਂ ਨੰਬਰ ਕੁੜੀ ਲੈ ਕੇ ਗਈ ਆ, ਬਹੁਤ ਵੱਡੀ ਗੱਲ ਆ। ਸਿਰਫ ਨੌ ਨੰਬਰ ਪਿੱਛੇ ਰਹਿ ਗਈ, ਨਹੀਂ ਤਾਂ ਪੂਰੇ ਦੇ ਪੂਰੇ ਆ ਜਾਣੇ ਸੀ ਹਨਾ ਤੇਰੇ।
ਹਾਂਜੀ।
ਤੂੰ ਸਾਰੇ ਸਕੂਲ ਚੋਂ ਫਸਟ ਆਈ ਆ?
ਹਾਂਜੀ।
ਸਾਰੇ ਸਕੂਲ ਦੇ ਵਿੱਚੋਂ ਇਹ ਬੱਚੀ ਦੇਖੋ ਫਸਟ ਆਈ ਆ ਇਹ, ਤੇ ਜੈਨ ਸਕੂਲ ਦੇ ਵਿੱਚ ਪੜ੍ਹਦੀ ਆ ਇਹ। ਸੋ ਇਹ ਸਾਰਾ ਕਮਾਲ ਆ ਇਹਨਾਂ ਵੱਲੋਂ ਦਿੱਤੀ ਜਾਂਦੀ ਹੈ ਟਿਊਸ਼ਨ ਦਾ। ਸੋ ਇੱਕ ਬੱਚੀ ਨਾਲ ਹੋਰ ਮਿਲਦੇ ਆ। ਇਸ ਬੱਚੇ ਨੂੰ ਤੁਸੀਂ ਪਹਿਲਾਂ ਮਿਲ ਚੁੱਕੇ ਹੋ ਤੇ ਇਸ ਦੀ ਇਹ ਸਿਸਟਰ ਆ ਹੈ।
ਹਾਂਜੀ।
ਕੀ ਨਾਂ ਤੇਰਾ ਬੇਟੇ? ਉਧਰ ਨੂੰ ਕਰ ਲਓ।
Jasmine Kaur.
Jasmine Kaur, very good. ਤੇਰਾ ਤਾਂ ਨਾਂ ਹੀ ਬਹੁਤ ਸੋਹਣਾ ਆ। ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ।
ਅੱਛਾ, ਫਸਟ ਆਏ ਹੋ ਤੁਸੀਂ। ਕਿਹੜੀ ਕਲਾਸ ਚੋਂ? ਫਿਫਥ ਚੋਂ?
ਹਾਂਜੀ।
ਕਿੰਨੇ ਨੰਬਰ ਆਏ ਸੀ ਤੁਹਾਡੇ?
ਚਾਰ ਸੌ ਇਕਾਨਵੇਂ।
ਤੇਰੇ ਵੀ ਚਾਰ ਸੌ ਇਕਾਨਵੇਂ, ਉਹਦੇ ਵੀ ਚਾਰ ਸੌ ਇਕਾਨਵੇਂ। ਵਾਹ ਜੀ ਵਾਹ, ਤਾੜੀਆਂ ਹੋ ਜਾਣ ਬੱਚਿਆਂ ਵਾਸਤੇ। ਕਿਹੜੇ ਸਕੂਲ 'ਚ ਪੜ੍ਹਦੇ ਹੋ?
ਜੈਨ ਸਕੂਲ।
ਜੈਨ ਸਕੂਲ। ਸੋ ਜੈਨ ਸਕੂਲ ਦੀ ਇੱਕ ਹੋਰ ਬੱਚੀ ਨੂੰ ਆਪਾਂ ਮਿਲ ਰਹੇ ਹਾਂ। ਚਾਰ ਸੌ ਇਕਾਨਵੇਂ ਨੰਬਰ ਦੇਖੋ ਪੰਜ ਸੌ ਦੇ ਵਿੱਚ ਬੱਚੀ ਲੈ ਕੇ ਗਈ ਆ। ਬਹੁਤ ਵੱਡੀ ਗੱਲ ਆ। ਬੱਚੀ ਦੀ ਸਿਹਤ ਭਾਵੇਂ ਕਮਜ਼ੋਰ ਆ, ਪਰ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਆ। ਸੋ ਬਹੁਤ ਵੱਡੀ ਗੱਲ ਆ। ਸੋ ਪ੍ਰਿੰਸੀਪਲ ਸਾਡੇ ਨਾਲ ਆਨੰਦ ਸਾਗਰ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਗਰ ਸਾਹਿਬ, ਆਓ ਆਪਾਂ ਇੱਧਰ ਗੱਲਬਾਤ ਕਰੀਏ ਥੋੜੀ। ਸਾਗਰ ਸਾਹਿਬ, ਤੁਸੀਂ ਅਹ, ਪਹਿਲਾਂ ਅਹ, ਜੋ ਕਿ ਆਪ ਸਾਰੇ ਜਾਣਦੇ ਨੇ, ਸੋ ਦੱਸ ਵੀ ਦਿੰਦੇ ਆ ਕਿ ਇਹ ਟੀਚਰ ਸੀ ਪਹਿਲਾਂ।
ਹਾਂਜੀ, ਮੈਂ ਗਵਰਨਮੈਂਟ ਸੀਨੀਅਰ ਸਕੂਲ ਕੰਗਣਵਾਲ 'ਚ ਬਤੌਰ ਲੈਕਚਰਰ ਸੀ, ਉਸ ਬਾਅਦ ਪ੍ਰਿੰਸੀਪਲ ਦੀ ਜ਼ਿੰਮੇਵਾਰੀ ਆਈ।
ਜੀ।
ਦੋ ਹਜ਼ਾਰ ਮਈ ਦੋ ਹਜ਼ਾਰ ਅੱਠ 'ਚ ਰਿਟਾਇਰ ਹੋ ਗਿਆ। ਦਸ ਸਾਲ ਬਾਅਦ ਮੈਂ ਇਹਨਾਂ ਨਾਲ ਸੰਪਰਕ 'ਚ ਆਇਆ ਅਮਰ ਸਿੰਘ ਸਰਾਉਂ ਜੀ ਦੇ।
ਜੀ। ਜੀ।
ਇਹ ਕਹਿਣ ਲੱਗੇ ਸਾਡੇ ਸੁਸਾਇਟੀ 'ਚ ਆਇਆ ਕਰੋ, ਬੱਚੇ ਪੜ੍ਹਦੇ ਨੇ।
ਠੀਕ।
ਸ਼ੁਰੂ ਸ਼ੁਰੂ 'ਚ ਮੈਂ ਇੱਕ ਉਤਸੁਕਤਾਵਸ਼ ਗਿਆ ਵੀ ਦੇਖੀ ਕਿਹੋ ਜਿਹੀ ਪੜ੍ਹਾਈ ਹੋ ਰਹੀ ਹੈ। ਹੌਲੀ ਹੌਲੀ ਮਨ ਜੁੜਦਾ ਗਿਆ ਤੇ ਮੈਂ ਪੱਕੇ ਤੌਰ ਤੇ ਜੁੜ ਗਿਆ ਤੇ ਇਹਨਾਂ ਨੇ ਮੈਨੂੰ ਜ਼ਿੰਮੇਵਾਰੀ ਦੇ ਦਿੱਤੀ ਵੀ ਤੁਸੀਂ ਪ੍ਰਿੰਸੀਪਲ ਰਹੇ ਹੋ, ਤੁਸੀਂ ਸਕੂਲ ਦੀ ਜ਼ਿੰਮੇਵਾਰੀ ਸੰਭਾਲੋ। ਤੇ
ਸੋ ਬਹੁਤ, ਹਾਂਜੀ, ਅੱਗੇ ਬੋਲੋ ਪਲੀਜ਼।
ਮੈਂ ਪਹਿਲ ਮਹਿਸੂਸ ਕੀਤਾ ਵੀ ਅਸੀਂ ਜਿਹੜੀ ਨੌਕਰੀ ਕੀਤੀ ਉਸ ਵਿੱਚ ਅਸੀਂ ਤਨਖਾਹ ਲੈ ਕੇ ਨੌ ਕਰਦੇ ਸੀ ਸੇਵਾ।
ਹੂੰ
ਹੁਣ ਇੱਥੇ ਮੈਂ ਇਹਨਾਂ ਨੂੰ ਕਹਿਤਾ ਜੀ ਮੈਂ ਤਾਂ ਸੇਵਾ ਜੇ ਕਰੂੰਗਾ ਤਾਂ ਮੈਂ ਕੁਝ ਲੈਣਾ ਨਹੀਂ, ਮੈਂ ਤਾਂ ਆਪਣੀ ਖੁਸ਼ੀ ਲਈ ਕੰਮ ਕਰਨਾ ਹੈਗਾ।
ਜੀ। ਵਾਹ ਜੀ ਵਾਹ।
ਤੇ ਇਸ ਲਈ ਮੈਨੂੰ ਇਹਨਾਂ ਨਾਲ ਜੁੜ ਕੇ ਲਗਭਗ ਸੱਤ ਸਾਲ ਹੋ ਗਏ, ਅਠਾਰਾਂ ਜੁੜਿਆ, ਸੱਤ ਸਾਲ ਪੂਰੇ ਅੱਠਵਾਂ ਸ਼ੁਰੂ ਹੋ ਚੁੱਕਿਆ ਹੈਗਾ ਤੇ ਮੈਨੂੰ ਆਨੰਦ ਆਉਂਦਾ।
ਅੱਛਾ ਜੀ।
ਮੈਂ ਬਲਕਿ ਅਧਿਆਪਕਾਂ ਦੇ ਆਉਣ ਤੋਂ ਪਹਿਲਾਂ ਪੰਜ ਦਸ ਮਿੰਟ ਆਉਣ ਦੀ ਕੋਸ਼ਿਸ਼ ਕਰਦਾ।
ਯਾਨੀ ਆਨੰਦ ਸਾਗਰ ਜੀ ਨੂੰ ਆਨੰਦ ਹੁਣ ਆਉਣ ਲੱਗਿਆ, ਹੁਣ ਆਉਣ ਲੱਗਿਆ।
ਆਨੰਦ ਲੈ ਰਿਹਾ ਜੀ, ਬਿਲਕੁਲ, ਮੈਂ ਜੀਵਨ ਦਾ ਆਨੰਦ ਲੈ ਰਿਹਾ ਹੈਗਾ।
ਵਾਹ ਜੀ ਵਾਹ। ਸੋ ਬਹੁਤ ਵੱਡੀ ਗੱਲ ਆ, ਆਪਣੀ ਜ਼ਿੰਦਗੀ ਦਾ ਇਹਨਾਂ ਕੋਲੇ ਬਹੁਤ ਵੱਡਾ ਤਜਰਬਾ। ਕਿੰਨੇ ਸਾਲ ਤੁਸੀਂ ਪੜ੍ਹਾਈ ਪੜ੍ਹਾਏ ਹੋ?
ਕਿੱਥੇ? ਗਵਰਨਮੈਂਟ ਸਰਵਿਸ?
ਹਾਂਜੀ ਹਾਂਜੀ, ਗਵਰਨਮੈਂਟ ਸਰਵਿਸ।
ਗਵਰਨਮੈਂਟ ਸਰਵਿਸ ਤੀਹ ਸਾਲ,
ਤੀਹ ਸਾਲ ਗਵਰਨਮੈਂਟ ਸਰਵਿਸ ਇਹਨਾਂ ਨੇ ਕੀਤੀ ਆ।
ਢਾਈ ਸਾਲ ਗਾਂਧੀ ਸਕੂਲ ਪ੍ਰਾਈਵੇਟ,
ਸੋ ਢਾਈ ਸਾਲ ਗਾਂਧੀ ਸਕੂਲ, ਯਾਨੀ ਸਾਢੇ ਬੱਤੀ ਸਾਲ ਦਾ ਇਹਨਾਂ ਕੋਲੇ ਤਜਰਬਾ ਹੈਗਾ।
ਸਾਢੇ ਬੱਤੀ ਸਾਲ।
ਉਹ ਤਜਰਬਾ ਇਹ ਆਪਣੇ ਇਹਨਾਂ ਬੱਚਿਆਂ ਨੂੰ ਦੇ ਰਹੇ ਨੇ ਜਿਹੜੇ ਜ਼ਰੂਰਤਮੰਦ ਨੇ। ਸੋ ਤੁਹਾਡੇ ਜਿਹੜੇ ਬੱਚੇ ਤੁਹਾਡੇ ਕੋਲੇ ਪੜ੍ਹਦੇ ਨੇ, ਤੁਹਾਨੂੰ ਕਿੱਦਾਂ ਲੱਗਦਾ ਕਿ ਇਹ ਬੱਚੇ ਵਾਕਈ ਜ਼ਰੂਰਤਮੰਦ ਸੀ ਤੇ ਇਹ ਹਾਂਜੀ ਇੱਥੇ ਆਉਣ ਦੇ ਨਾਲ ਇਹ ਇਹਨਾਂ ਦੀ ਮਿਆਰ ਸਟੱਡੀ ਦਾ ਉੱਚਾ ਹੋਇਆ?
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ। ਸਾਨੂੰ ਬਿਲਕੁਲ, ਸਾਨੂੰ ਇਹੀ ਮਹਿਸੂਸ ਹੁੰਦਾ ਹੈਗਾ ਵੀ ਇਹ ਬੱਚੇ ਬਹੁਤ ਜ਼ਿਆਦਾ ਜ਼ਰੂਰਤਮੰਦ ਨੇ, ਕਿਉਂਕਿ ਇਹਨਾਂ ਦੇ ਜਿਹੜੇ ਮਾਂ-ਬਾਪ ਨੇ ਉਹ ਜ਼ਿਆਦਾਤਰ ਪੜ੍ਹੇ ਲਿਖੇ ਨਹੀਂ ਹੈਗੇ ਤੇ ਲੇਬਰ ਮਜ਼ਦੂਰੀ ਕਰਦੇ ਨੇ।
ਹਾਂ ਹਾਂ
ਉਹਨਾਂ ਨੂੰ ਸਿੱਖਿਆ ਦੀ ਉਹਨਾਂ ਨੂੰ ਮਹਿਸੂਸ ਹੁੰਦਾ ਅਸੀਂ ਤਾਂ ਨਹੀਂ ਪੜ੍ਹੇ, ਸਾਡੇ ਬੱਚੇ ਜ਼ਰੂਰ ਪੜ੍ਹ ਲੈਣ।
ਹੂੰ
ਤੇ ਉਸ ਦੇ ਲਈ ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਵੀ ਤੁਸੀਂ ਸਹਿਯੋਗ ਦਿਓ, ਅਸੀਂ ਇਹਨਾਂ ਬੱਚਿਆਂ ਨੂੰ ਜਿੰਨਾ ਸਾਡੀ ਯੋਗਤਾ ਹੈ ਅਸੀਂ ਉਨੀ ਯੋਗਤਾ ਨਾਲ ਇਹਨਾਂ ਨੂੰ ਲਾਇਕ ਬਣਾਉਣ ਦੀ ਕੋਸ਼ਿਸ਼ ਕਰਾਂ, ਜ਼ਿੰਦਗੀ 'ਚ ਕਾਮਯਾਬ ਹੋ ਸਕਣ।
ਹੂੰ ਸੋ ਬਹੁਤ ਵੱਡੀ ਗੱਲ ਆ ਜਿਹੜੇ ਮਾਂ-ਬਾਪ ਇਹ ਸੋਚਦੇ ਨੇ ਕਿ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਵੇ, ਪਰ ਉਹਨਾਂ ਕੋਲੇ ਆਪਣੇ ਸਾਧਨ ਨਹੀਂ ਸੀ, ਸੋਰਸ ਨਹੀਂ ਸੀ ਉਹਨਾਂ ਕੋਲੇ, ਉਹਨਾਂ ਕੋਲੇ ਇੰਨੀ ਇਨਕਮ ਨਹੀਂ ਸੀ ਕਿ ਉਹ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਜਿਹੜਾ ਖਰਚਾ ਅਫੋਰਡ ਕਰ ਸਕਦੇ। ਤਾਂ ਇਹ ਸੰਸਥਾ ਨੇ ਇਹਨਾਂ ਬੱਚਿਆਂ ਦਾ ਖਰਚਾ ਚੱਕਿਆ ਹੈਗਾ। ਪਰ ਸਦਕੇ ਜਾਈਏ ਉਹਨਾਂ ਮਾਂ-ਬਾਪ ਦੇ ਜਿਹੜੇ ਆਪਣੇ ਬੱਚਿਆਂ ਲਈ ਇੰਨਾ ਸੋਚਦੇ ਨੇ। ਸੋ ਬਹੁਤ ਵੱਡੀ ਗੱਲ ਆ। ਤਾਂ ਹਾਂਜੀ, ਤੁਸੀਂ ਆ ਹਾਂਜੀ ਹੈਡ- ਹਾਂਜੀ ਹਾਂਜੀ ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ? ਬੱਚੇ ਮਤਲਬ ਜਿਹੜੇ ਹੈਗੇ ਨੇ ਇੱਥੇ ਆਏ ਹੋਏ ਨੇ, ਇਹ ਅ, ਵਾਕਈ ਜਦੋਂ ਤੁਸੀਂ ਇੱਥੇ ਪੜ੍ਹਾਉਂਦੇ ਹੋ, ਪਹਿਲਾਂ ਕਿੱਦਾਂ ਦੀ ਇਹਨਾਂ ਦੀ ਪੜ੍ਹਾਈ ਸੀ, ਇੱਥੇ ਆਉਣ ਤੋਂ ਬਾਅਦ ਕਿੱਦਾਂ ਇਹਦੀ ਪੜ੍ਹਾਈ ਦਾ ਮਿਆਰ ਉੱਚਾ ਹੋਇਆ?
ਹਾਂਜੀ, ਮੈਂ ਮਤਲਬ ਕਹੂੰਗੀ, ਇਹ ਨਹੀਂ ਕਹੂੰਗੀ ਵੀ ਸਕੂਲ ਦੇ ਵਿੱਚ ਟੀਚਰ ਨਹੀਂ ਕਰਵਾਉਂਦੇ, ਜਿਹੜੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਟੀਚਰ ਵੀ ਮਿਹਨਤ ਕਰਵਾਉਂਦੇ ਨੇ, ਬਟ ਉਸ ਤੋਂ ਹਟ ਕੇ ਅਸੀਂ ਵੀ ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ ਦੇ ਰਹੇ ਹਾਂ। ਮਤਲਬ ਕਿ ਜੋ ਨਹੀਂ ਮਤਲਬ ਕਿ ਸਮਝ ਲੱਗਦਾ, ਕਿਉਂਕਿ ਉੱਥੇ ਵੀ ਬੱਚੇ ਨਹੀਂ ਪੁੱਛ ਸਕਦੇ, ਮਤਲਬ ਕਿ ਸਾਡੇ ਕੋਲ ਇੱਕ ਫਰੈਂਡਲੀ ਤੌਰ 'ਤੇ ਕਹਿ ਲਓ ਵੀ ਹਰ ਗੱਲ ਕਲੀਅਰ ਕਰਦੇ ਨੇ। ਕਿਉਂਕਿ ਬੱਚੇ ਇਹ ਵੀ ਆ ਨਾ, ਜਿਵੇਂ ਇਹ ਵਿੱਚ ਆ ਕੇ ਇੱਥੇ ਘਰ ਦੇ ਵੀ ਕਹਿੰਦੇ ਨੇ ਦੋ ਘੰਟੇ ਆ ਚਾਹੇ ਸਾਡੇ ਕੋਲੇ, ਪਰ ਉਹ ਜਿਹੜਾ ਟਾਈਮ ਹੁੰਦਾ ਖੇਡਣ ਦਾ ਵੀ ਹੁੰਦਾ। ਕਈ ਕਹਿੰਦੇ ਨੇ ਬੱਚੇ ਗਲੀਆਂ 'ਚ ਫਿਰੀ ਜਾਂਦੇ ਨੇ, ਵੀ ਤੁਹਾਡੇ ਕੋਲੇ ਤੇ ਸੇਫ ਨੇ।
ਬਿਲਕੁਲ ਸਹੀ ਗੱਲ।
ਮਤਲਬ ਕਿ ਐਜੂਕੇਸ਼ਨ ਜਦੋਂ ਆਉਂਦੇ ਨੇ ਸਾਡੇ ਕੋਲੇ, ਚਾਹੇ ਦੋ ਘੰਟੇ ਨੇ, ਪਰ ਪੜ੍ਹ ਕੇ ਲੈ ਜਾਂਦੇ ਨੇ, ਫਿਰ ਵੀ ਉਹਨਾਂ ਲਈ ਬੈਨੀਫਿਟ ਆ, ਕੁਛ ਨਾ ਕੁਛ ਹਾਸਲ ਕਰਕੇ ਜਾਂਦੇ ਨੇ।
ਹੂੰ ਸੋ ਬਹੁਤ ਇਹਨਾਂ ਨੇ ਅੱਛੀ ਗੱਲ ਕਹੀ ਆ ਕਿ ਜਿਹੜੇ ਬੱਚੇ ਨੇ, ਛੋਟੇ ਬੱਚੇ ਮਨ ਕੇ ਸੱਚੇ, ਜਿੱਧਰ ਲਾਗੇ ਲਾਗੇ, ਜੇ ਗਲਤ ਪਾਸੇ ਲੱਗੇ ਤਾਂ ਗਲਤ ਪਾਸੇ ਲੱਗੇ ਇਹਨਾਂ ਦਾ ਮਨ, ਜੇ ਚੰਗੇ ਪਾਸੇ ਲੱਗ ਗਿਆ ਤਾਂ ਚੰਗੇ ਪਾਸੇ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ
ਸੋ ਇਹਨਾਂ ਬੱਚਿਆਂ ਦਾ ਮਨ ਆ ਜਿਹੜਾ ਉਹ ਵੀ ਇਹਨਾਂ ਦਾ ਬਦਲਦਾ, ਇਹਨਾਂ ਦੇ ਜਿਹੜਾ ਟਾਈਮ ਆ ਉਹ ਯੂਟੀਲਾਈਜ਼ ਹੁੰਦਾ, ਨਾ ਕਿ ਮੋਬਾਈਲ ਵਰਤ ਯੂਜ਼ ਕਰਦੇ ਨੇ ਜਾਂ ਹੋਰ ਇੱਧਰ ਉੱਧਰ ਫਾਲਤੂ ਕਿਸੇ ਘੁੰਮਦੇ ਨੇ, ਤਾਂ ਕਿਸੇ ਗਲਤ ਸੰਗਤ ਵਿੱਚ ਨਹੀਂ ਜਾਂਦੇ, ਤਾਂ ਉਹ ਉੱਥੇ ਇਹਨਾਂ ਦਾ ਟਾਈਮ ਆ ਜਿਹੜਾ ਵਧੀਆ ਸਪੈਂਡ ਹੋ ਜਾਂਦਾ, ਨਾਲੇ ਕੁਛ ਨਾ ਕੁਛ ਇੱਥੋਂ ਵਿੱਦਿਆ ਲੈ ਕੇ ਜਾਂਦੇ ਨੇ, ਸਿੱਖਦੇ ਨੇ।
ਹਾਂਜੀ ਹਾਂਜੀ ਹਾਂਜੀ
ਇਹ ਟੀਚਰ ਨੇ ਤੁਹਾਡੇ। ਹਾਂਜੀ, ਤੁਸੀਂ ਕੀ ਕਹਿਣਾ, ਕਿਹੜੀ ਕਲਾਸ ਦੇ ਟੀਚਰ ਹੋ ਤੁਸੀਂ?
ਜੀ ਮੈਂ ਸੈਵਨਥ, ਏਟਥ ਅਤੇ ਨਾਈਨਥ ਦੀ ਟੀਚਰ ਹਾਂ। ਮੈਂ ਇੰਗਲਿਸ਼ ਅਤੇ ਇਹਨਾਂ ਨੂੰ ਮੈਥ ਕਰਵਾ ਰਹੀ ਹਾਂ। ਬੱਚਿਆਂ ਦਾ ਆਈ ਕਿਊ ਲੈਵਲ ਬਹੁਤ ਵਧੀਆ ਜੀ, ਮੈਂ ਜਿੱਥੇ ਤੱਕ ਦੇਖਿਆ ਹੁਣ। ਹਾਂਜੀ।
ਅੱਛਾ, ਇੰਗਲਿਸ਼ ਦੇ ਵਿੱਚ ਆਈਕਿਊ ਲੈਵਲ ਇਹਨਾਂ ਦਾ ਪਹਿਲਾਂ ਜਦੋਂ ਉੱਥੇ ਪੜ੍ਹਦੇ ਪੜ੍ਹ ਕੇ ਆਉਂਦੇ ਨੇ, ਉੱਥੋਂ ਤੇ ਇੱਥੇ ਦਾ ਫਰਕ ਪਿਆ?
ਹਾਂਜੀ, ਐਂ ਤਾਂ ਪਿਆ, ਬਹੁਤ ਪਿਆ ਬੱਚਿਆਂ ਦਾ।
ਇਹ ਕੁੜੀ ਪਹਿਲਾਂ ਸਾਡੇ ਕੋਲ ਪੜ੍ਹਾਉਂਦੀ ਸੀ, ਪੜ੍ਹਦੀ ਸੀ ਸਾਡੇ ਕੋਲ ਜੀ।
ਅੱਛਾ, ਇਹ ਇਹ
ਹਾਂ, ਇਹ ਕੁੜੀ ਪਹਿਲੇ ਸਾਡੀ ਸਟੂਡੈਂਟ ਸੀ।
ਅੱਛਾ, ਇੱਥੇ ਪੜ੍ਹਦੀ ਸੀ ਇਦਾਂ ਹੀ। ਕਿਹੜੇ ਕਿਹੜੇ ਸਾਲ ਦੇ ਵਿੱਚ ਪੜ੍ਹਦੇ ਸੀ ਤੁਸੀਂ ਇੱਥੇ?
ਜਦੋਂ ਸਟਾਰਟ ਹੋਇਆ ਸਰ।
ਇਹ ਦੋ ਹਜ਼ਾਰ ਪੰਦਰਾਂ
ਦੋ ਹਜ਼ਾਰ ਪੰਦਰਾਂ ਦੇ ਵਿੱਚ।
ਪੰਦਰਾਂ ਵਿੱਚ, ਹਾਂਜੀ।
ਦੋ ਹਜ਼ਾਰ ਪੰਦਰਾਂ ਦੇ ਵਿੱਚ ਸਟਾਰਟ ਹੋਇਆ।
ਨਾਈਨਥ ਤੱਕ ਇੱਥੇ ਮੈਂ ਪੜ੍ਹੀ ਹਾਂ।
ਕੀ ਬਾਤ ਹੈ। ਅੱਛਾ, ਤੁਸੀਂ ਵੀ ਇਦਾਂ ਹੀ ਮਤਲਬ ਨੀਡੀ ਸੀਗੇ ਤੇ ਤੁਹਾਡੇ ਮਾਪੇ ਨੇ ਤੁਹਾਨੂੰ ਇੱਥੇ ਭੇਜਤਾ, ਤੇ ਤੁਸੀਂ ਫਿਰ ਕਿੱਥੇ ਤੱਕ ਪੜ੍ਹੇ?
ਮੈਂ ਨਾਈਨਥ ਤੱਕ ਇੱਥੇ ਤੱਕ ਪੜ੍ਹੀ ਹਾਂ ਸਰ।
ਤੇ ਅੱਗੇ ਫਿਰ ਨਹੀਂ ਪੜ੍ਹਾਈ ਕਿੱਥੇ ਤੱਕ ਕੀਤੀ ਹੈ ਤੁਹਾਡੀ ਹੁਣ?
ਬੀ ਐਡ ਚੱਲ ਰਹੀ ਹੈ ਮੇਰੀ।
ਅੱਛਾ, ਬੀ ਐਡ। ਦੇਖੋ, ਬਹੁਤ ਹੀ ਮਤਲਬ ਖੁਸ਼ੀ ਦੀ ਗੱਲ ਆ, ਇਹ ਬੱਚੀ ਤੁਸੀਂ ਦੇਖ ਸਕਦੇ ਹੋ ਹੁਣ ਸਾਡੀ ਗੁੱਡੀ, ਇਹ ਇੱਥੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਥੇ ਨਾਈਨਥ ਦੇ ਵਿੱਚ ਹੁੰਦੀ ਸੀ ਤੇ ਇੱਥੇ ਪੜ੍ਹ ਕੇ ਗਈ ਆ ਤੇ ਨੀਡੀ ਸੀਗੀ ਬਹੁਤ ਜ਼ਿਆਦਾ, ਅੱਜ ਬੀ ਐਡ ਕਰ ਰਹੀ ਆ। ਅੱਛਾ, ਇੱਕ ਗੱਲ ਦੱਸੋ ਵੀ ਜੇ ਤੁਹਾਡੇ ਮਾਂ-ਬਾਪ ਨਾ ਭੇਜਦੇ ਤੁਹਾਨੂੰ ਜਾਂ ਇਹ ਸੰਸਥਾ ਨਾ ਹੁੰਦੀ, ਕੀ ਤੁਹਾਨੂੰ ਲੱਗਦਾ ਕਿ ਤੁਸੀਂ ਇੱਥੇ ਤੱਕ ਪਹੁੰਚ ਜਾਂਦੇ?
ਸ਼ਾਇਦ ਨਹੀਂ ਸਰ।
ਰੁਲ ਜਾਂਦੇ ਸ਼ਾਇਦ।
ਹਾਂਜੀ।
ਮਾਂ-ਬਾਪ ਨੇ ਹੋ ਸਕਦਾ ਹੁਣ ਤੱਕ ਵਿਆਹ ਕਰ ਦਿੱਤੇ ਅਹ, ਕਰ ਦਿੰਦੇ ਜਾਂ ਬੰਦਾ ਚਲੋ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦਾ।
ਹਾਂਜੀ ਹਾਂਜੀ, ਇਹ ਤਾਂ ਹੈ।
ਤਾਂ ਮਾਂ-ਬਾਪ ਤੁਹਾਡੇ ਖੁਸ਼ ਨੇ ਹੁਣ?
ਬਹੁਤ ਸਰ।
ਸੋ ਬਹੁਤ ਵੱਡੀ ਗੱਲ ਆ, ਦੇਖੋ ਸੰਸਥਾ ਦਾ ਕਿੱਡਾ ਵੱਡਾ ਯੋਗਦਾਨ ਆ। ਕਹਿੰਦੇ ਹੁੰਦੇ ਨੇ ਰੋਟੀ ਤਾਂ ਨਾ ਆਪਾਂ ਭੁੱਖੇ ਨੂੰ ਇੱਕ ਦਿਨ ਖਵਾ ਦਾਂਗੇ, ਦੋ ਦਿਨ ਖਵਾ ਦਾਂਗੇ, ਉਹ ਤੀਸਰੇ ਦਿਨ ਫੇਰ ਮੰਗੂਗਾ, ਉਹਦਾ ਢਿੱਡ ਤਾਂ ਫੇਰ ਮੰਗੂਗਾ। ਅ, ਰੋਜ਼ ਤਾਂ ਛੱਡੋ, ਹਰ ਦੋ ਘੰਟੇ ਬਾਅਦ ਉਹਦਾ ਢਿੱਡ ਰੋਟੀ ਮੰਗਦਾ ਹੈਗਾ। ਆਪਾਂ ਕਿੰਨਾ ਕੁ ਕਿਸੇ ਨੂੰ ਦੇ ਸਕਦੇ ਹਾਂ, ਪਰ ਜਿਹੜਾ ਢਿੱਡ ਇਹ ਪੜ੍ਹਾਈ ਦੇ ਨਾਲ ਭਰ ਜਾਣਾ ਨਾ, ਉਹ ਕਹਿੰਦੇ ਹੁੰਦੇ ਨੇ ਵੀ ਇਹਨਾਂ ਦਾ ਕਦੇ ਜ਼ਿੰਦਗੀ 'ਚ ਖਾਲੀ ਨਹੀਂ ਹੋਊਗਾ, ਇਹ ਆਪਣੇ ਖਾਨਦਾਨ ਦਾ ਢਿੱਡ ਵੀ ਭਰ ਲੈਣਗੇ, ਹਾਂਜੀ, ਇੰਨੀ ਕੁ ਰੋਟੀ ਨਾਲ ਜਿਹੜੀ ਤੁਸੀਂ ਦੇ ਰਹੇ ਹੋ। ਸੋ ਸਾਡੇ ਨਾਲ ਹੁਣ ਇੱਕ ਹੋਰ ਟੀਚਰ ਨੇ, ਅ, ਚਤਰੰਜਨ ਜੀ, ਜਿਹੜੇ ਕਿ ਮੇਰੇ ਫਾਦਰ ਸਾਹਿਬ ਦੇ ਨਾਲ ਟੀਚਰ ਰਹੇ ਨੇ, ਪੜ੍ਹਾਉਂਦੇ ਰਹੇ ਨੇ। ਇਹਨਾਂ ਦਾ ਤਜਰਬਾ ਕੀ ਆ, ਇਹਨਾਂ ਤੋਂ ਵੀ ਜਾਣਦੇ ਆ ਵੀ ਤੁਸੀਂ ਕਿਸ ਤਰ੍ਹਾਂ ਜੁੜੇ ਇਹਨਾਂ ਦੇ ਨਾਲ।
ਛੱਡ ਦਿਓ, ਛੱਡ ਦਿਓ, ਕੋਈ ਨਹੀਂ।
ਅੱਛਾ, ਮੈਂ ਵੀ ਜੀ ਇਹਨਾਂ ਦਾ, ਸਰਾਉ ਸਾਹਿਬ ਦਾ ਪ੍ਰੇਮ ਦੇਖ ਕੇ, ਬਾਕੀ ਆ ਪ੍ਰਿੰਸੀਪਲ ਸਾਹਿਬ, ਅਸੀਂ ਤਾਂ ਇਕੱਠੇ ਕੁਲੀਗ ਵੀ ਰਹੇ ਹੋਏ ਹਾਂ, ਪਰ ਇਹ ਪੁਰਾਣੀਆਂ ਗੱਲਾਂ ਨੇ ਬਹੁਤ, ਕਿਉਂਕਿ ਮੈਂ ਦੋ ਹਜ਼ਾਰ ਚਾਰ ਦਾ ਰਿਟਾਇਰੀ ਹਾਂ ਅਤੇ ਮੈਂ ਘਰੇ ਵੀ ਵਿਹਲਾ ਬੈਠਾ ਹੁੰਦਾ ਸੀ।
ਹੂੰ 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 ਜੀ ਜੀ
ਮੈਂ ਕਿਹਾ ਵੀ ਸਭ ਨਾਲੋਂ ਵਧੀਆ ਜੇ ਮੈਨੂੰ ਇਹ ਸੇਵਾ ਲੱਗੀ ਅਤੇ ਇੱਥੇ ਮੈਂ ਚਾਰ ਤੋਂ ਛੇ ਇੱਥੇ ਆ ਜਾਂਦਾ।
ਹੂੰ ਹਾਂਜੀ
ਅਤੇ ਵੈਸੇ ਤਾਂ ਮੈਡਮਾਂ ਜ਼ਿਆਦਾ ਕੰਮ ਕਰਦੀਆਂ ਨੇ, ਲੇਕਿਨ ਫਿਰ ਵੀ ਕੋਈ ਮੈਡਮ ਛੁੱਟੀ 'ਤੇ ਹੁੰਦੀ ਹੈ ਜਾਂ ਕੋਈ ਹੁਣ ਜਿਵੇਂ ਕਈ ਕਲਾਸਾਂ ਦੇ ਪੇਪਰ ਹੋਏ ਵੇ ਸੀ, ਅਸੀਂ ਉਹਨਾਂ ਨੂੰ ਵੀ ਬੁਲਾਉਂਦੇ ਰਹੇ ਅਤੇ ਉਹਨਾਂ ਨੂੰ ਵੀ ਮੈਂ ਫਿਰ ਪੜ੍ਹਾਉਂਦਾ ਰਹਿੰਦਾ।
ਹੂੰ ਹਾਂ ਹੂੰ ਹਾਂ
ਮੈਂ ਅੰਗਰੇ ਅੰਗਰੇਜ਼ੀ ਪੜ੍ਹਾਉਂਦਾ ਜ਼ਿਆਦਾ ਮੈਂ।
ਸੋ ਇੰਗਲਿਸ਼ ਪੜ੍ਹਾਉਂਦੇ ਹੋ ਤੁਸੀਂ।
ਹਾਂਜੀ, ਇੰਗਲਿਸ਼ ਪੜ੍ਹਾਉਂਦਾ।
ਸੋ ਬਹੁਤ ਵੱਡਾ ਇਹਨਾਂ ਦਾ ਤਜਰਬਾ ਹੈਗਾ। ਕਿਹੜੇ ਸੰਨ 'ਚ ਤੁਸੀਂ ਰਿਟਾਇਰ ਹੋਏ ਸੀ ਤੇ ਇੱਥੇ ਫਿਰ ਕਦੋਂ ਜੁੜੇ ਇਹਨਾਂ ਦੇ ਨਾਲ?
ਮੈਂ ਦੋ ਹਜ਼ਾਰ ਚਾਰ 'ਚ ਰਿਟਾਇਰ ਹੋਇਆ ਜੀ ਅਤੇ ਇੱਥੇ ਮੈਨੂੰ ਦੋ ਕੁ ਸਾਲ ਹੀ ਹੋਇਆ ਜੀ ਆਏ ਨੂੰ।
ਅੱਛਾ, ਦੋ ਕੁ ਸਾਲ ਹੋਏ ਨੇ ਤੁਹਾਨੂੰ।
ਹਾਂਜੀ ਹਾਂਜੀ,
ਸੋ ਦੇਖੋ ਜ਼ਿੰਦਗੀ ਦਾ ਕਿੱਡਾ ਇਹਨਾਂ ਕੋਲੇ ਤਜਰਬਾ, ਕਿੰਨੇ ਮਤਲਬ ਤਜਰਬੇਕਾਰ ਟੀਚਰ ਨੇ ਜਿਹੜੇ ਇਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਨੇ, ਔਰ ਧੰਨ ਭਾਗ ਨੇ ਇਹਨਾਂ ਦੇ ਬੱਚਿਆਂ ਦੇ ਜਿਹੜੇ ਇਹ ਇਹਨਾਂ ਟੀਚਰਾਂ ਤੋਂ ਵਿੱਦਿਆ ਲੈ ਰਹੇ ਨੇ ਤੇ ਇਹਨਾਂ ਦੀ ਜਿਹੜੀ ਦੇਖ ਰੇਖ ਦੇ ਵਿੱਚ, ਇਹਨਾਂ ਦੀ ਅਗਵਾਈ ਦੇ ਵਿੱਚ ਆਪਣੀ ਵਿੱਦਿਆ ਹਾਸਲ ਕਰ ਰਹੇ ਨੇ। ਤੇ ਬਹੁਤ ਛੋਟੇ ਛੋਟੇ ਬੱਚੇ ਨੇ, ਬਹੁਤ ਵੱਡੀ ਗੱਲ ਆ, ਇੱਕ ਸੌ ਸੱਤਰ ਬੱਚੇ ਬਿਲਕੁਲ ਫ੍ਰੀ ਸਿੱਖਿਆ ਲੈ ਰਹੇ ਨੇ। ਚਾਰ ਵਜੇ ਤੋਂ ਛੇ ਵਜੇ ਤੱਕ ਜੈਨ ਸਕੂਲ ਦੇ ਵਿੱਚ ਰੋਜ਼ਾਨਾ ਕਲਾਸਾਂ ਲੱਗਦੀਆਂ ਨੇ। ਤੇ ਜੇ ਤੁਹਾਡੀ ਵੀ ਨਿਗਾਹ ਦੇ ਵਿੱਚ ਕੋਈ ਬੱਚਾ ਹੋਵੇ ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਜਿਹੜਾ ਜ਼ਰੂਰਤਮੰਦ ਹੋਵੇ, ਪੜ੍ਹਨ ਲਿਖਣ ਦੇ ਵਿੱਚ ਚੰਗਾ ਹੋਵੇ, ਸ਼ਰਾਰਤੀ ਬੱਚਾ ਨਾ ਹੋਵੇ।
ਠੀਕ ਹੈ ਜੀ।
ਜੀ। ਤੇ ਹੋਰ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ, ਸਰਾਉ ਸਾਹਿਬ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਇਸ ਦੇ ਕਹਿ ਸਕਦੇ ਹੋ ਕਿ ਕਰਤਾ ਧਰਤਾ ਹੋਏ ਹੋ, ਤੁਸੀਂ ਇਸ ਨੂੰ ਹੋਂਦ ਵਿੱਚ ਲੈ ਕੇ ਆਏ ਹੋ, ਤੇ ਕਿਸ ਤਰ੍ਹਾਂ ਹੋਂਦ ਵਿੱਚ ਕਿਸ ਤਰ੍ਹਾਂ ਲੈ ਕੇ ਆਏ, ਥੋੜਾ ਕਲੀਅਰ ਕਰੋ।
ਇਹ ਤਾਂ ਇੱਕ ਸਬੱਬ ਹੀ ਬਣਿਆ ਸੀਗਾ ਕਿ ਇੱਕ ਪਹੀੜ ਕੁਛ ਟੀਚਰ ਰਲ ਕੇ ਉੱਥੇ ਦੇ ਪਹੀੜ ਦੇ ਬੱਚਿਆਂ ਨੂੰ ਇਸ ਤਰ੍ਹਾਂ ਜਿਵੇਂ ਅਸੀਂ ਕੀਤਾ, ਉਹਨਾਂ ਨੇ ਸ਼ੁਰੂ ਕੀਤਾ ਸੀਗਾ। ਉਹਨਾਂ ਦੀ ਉਹਨਾਂ ਨੂੰ ਦੇਖ ਕੇ ਸਾਡੇ ਮਨ 'ਚ ਆਇਆ ਵੀ ਅਸੀਂ ਆਪਣੇ ਸ਼ਹਿਰ ਦੇ ਬੱਚਿਆਂ ਨੂੰ ਕਿਉਂ ਨਹੀਂ ਕਰ ਸਕਦੇ।
ਉਹ ਚੱਲ ਰਹੀ ਹੈ ਅਜੇ ਵੀ ਉੱਥੇ ਭੀੜ?
ਨਹੀਂ, ਉਹ ਨਹੀਂ ਚੱਲ ਚੱਲ ਰਹੀ, ਲੇਕਿਨ ਸਾਡੀ ਸੰਸਥਾ ਚੱਲ ਰਹੀ ਹੈ ਜੀ।
ਸੋ ਦੇਖੋ ਉਹਨਾਂ ਕੋਲੋਂ ਸਿੱਖ ਕੇ ਤੁਸੀਂ ਉਹ ਬੰਦ ਹੋ ਗਈ ਤੇ ਤੁਸੀਂ ਚਲਾ ਰਹੇ ਹੋ ਰੈਗੂਲਰ, ਤੇ ਬਹੁਤ ਵੱਡੀ ਗੱਲ ਆ। ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਤਾਂ ਇਹ ਦੇਖੋ, ਇਹ ਬੱਚੇ ਨੇ, ਸ਼ਹਿਰ ਦੇ ਬੱਚੇ ਨੇ, ਸਾਡੇ ਇਲਾਕੇ ਦੇ ਬੱਚੇ ਨੇ ਸਾਡੇ, ਅਸੀਂ ਆਪਣੇ ਬੱਚੇ ਵਾਂਗੂ ਇਹਨਾਂ ਨੂੰ ਰੱਖਦੇ ਹਾਂ ਇੱਥੇ।
ਇਲਾਕੇ ਦੇ ਬੱਚੇ ਨੇ, ਟਰੀਟ ਕਰਦੇ ਹੋ ਤੁਸੀਂ।
ਹਾਂਜੀ।
ਤੇ ਇਹਨਾਂ ਨੂੰ ਪੜ੍ਹਾਈ ਤੋਂ ਇਲਾਵਾ ਹੋਰ ਕੋਈ ਖੇਡਾਂ ਜਾਂ ਕੋਈ ਹੋਰ ਵੀ ਐਕਟੀਵਿਟੀ ਕਰਵਾਉਂਦੇ ਹੋ?
ਦੇਖੋ, ਅਸੀਂ ਟਾਈਮ ਤਾਂ ਇਹਨਾਂ ਨੂੰ ਜ਼ਰੂਰ, ਜਦੋਂ ਇਹ ਬੱਚੇ ਕਹਿੰਦੇ ਨੇ ਵੀ ਖੇਡਣ ਨੂੰ ਮਨ ਕਰਦਾ, ਅਸੀਂ ਜ਼ਰੂਰ ਅਸੀਂ ਇਹਨਾਂ ਦਾ ਸਮਾਨ ਵੀ ਰੱਖਿਆ ਹੋਇਆ, ਫੁੱਟਬਾਲਾਂ ਵੀ ਰੱਖੀਆਂ ਹੋਈਆਂ ਨੇ, ਜਾਂ ਹੋਰ ਖੋ ਖੋ ਦਾ ਜਾਂ ਰੱਸੀ ਟੱਪਣ ਦਾ ਸਾਡੇ ਕੋਲ ਹੈਗਾ ਰੱਖਿਆ ਆ, ਹੈਗਾ ਰੱਖਿਆ ਹੈ ਜੀ।
ਅੱਛਾ, ਸਾਰਾ ਸਪੋਰਟਸ ਦਾ ਵੀ ਰੱਖਿਆ ਹੋਇਆ ਇੱਥੇ। ਅੱਛਾ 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 ਅੱਛਾ।
ਲੇਕਿਨ ਜੇ ਟਾਈਮ ਮਿਲਦਾ, ਜਦੋਂ ਵੀ ਕੋਈ ਕੋਈ ਖਾਸ ਦਿਨ ਹੁੰਦਾ, ਅਸੀਂ ਇਹਨਾਂ ਨੂੰ ਉਹ ਕਰਾਉਂਦੇ ਹਾਂ ਜੀ।
ਤੇ ਜਿਸ ਤਰ੍ਹਾਂ ਕੋਈ ਦੀਵਾਲੀ, ਦੁਸਹਿਰਾ ਜਾਂ ਹੋਰ ਕੋਈ, ਕਿਉਂਕਿ ਇਹ ਨੀਡੀ ਬੱਚੇ ਨੇ, ਇਹਨਾਂ ਦੇ ਮਾਂ-ਬਾਪ ਉਹ ਖਰਚੇ ਵੀ ਨਹੀਂ ਅਫੋਰਡ ਕਰ ਸਕਦੇ, ਕੁਝ ਤਿਉਹਾਰ ਵੀ ਤੁਸੀਂ ਮਨਾਉਂਦੇ ਹੋ, ਕੋਈ ਛੱਬੀ ਜਨਵਰੀ, ਪੰਦਰਾਂ ਅਗਸਤ ਜਾਂ ਕੋਈ ਹੋਰ?
ਹਾਂਜੀ, ਅਸੀਂ ਸਾਰੇ ਤਿਉਹਾਰ ਮਨਾਉਂਦੇ ਹਾਂ ਜੀ। ਆਹ ਹੁਣ ਵਿਸਾਖੀ ਨਿਕਲ ਕੇ ਗਈ ਆ, ਅਸੀਂ ਪਰਸੋਂ ਖਾਲਸਾ ਸਾਜਨਾ ਦਿਵਸ ਅਸੀਂ ਮਨਾਇਆ।
ਹਾਂ,
ਬੱਚਿਆਂ ਨੂੰ ਪੂਰਾ ਇਹਨਾਂ ਨੂੰ ਹਿਸਟਰੀ ਦੱਸੀ ਆ ਵੀ ਇਹ ਕਿਉਂ ਮਨਾਇਆ ਜਾਂਦਾ ਅਤੇ ਕਿੱਥੋਂ ਤੋਂ ਸ਼ੁਰੂ ਹੋਇਆ ਅਤੇ ਇਹਦਾ ਕੀ ਮਕਸਦ ਸੀਗਾ।
ਠੀਕ ਹੈ, ਸਾਰਾ ਦੱਸ ਦਿਓ ਤੁਸੀਂ।
ਹਾਂਜੀ, ਸਾਰਾ ਕੁਝ।
ਸੋ ਅਸਲੀ ਗੱਲ ਹੈ ਇਹ, ਛੁੱਟੀਆਂ ਤਾਂ ਸਾਰੇ ਸਕੂਲਾਂ ਦੇ ਵਿੱਚ ਹੀ ਹੁੰਦੀਆਂ ਨੇ, ਪਰ ਛੁੱਟੀ ਜਿਸ ਮਕਸਦ ਕਰਕੇ ਹੋਈ ਆ, ਜਿਸ ਕਰਕੇ ਹੋਈ ਆ, ਜੇ ਵਿਸਾਖੀ ਕਰਕੇ ਛੁੱਟੀ ਆ ਤਾਂ ਵਿਸਾਖੀ ਬਾਰੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ ਜੀ,
ਜੇ ਡਾਕਟਰ ਅੰਬੇਦਕਰ ਦੇ ਜਨਮ ਦਿਨ ਤੇ ਛੁੱਟੀ ਹੋਈ ਆ ਤਾਂ ਪਤਾ ਹੋਣਾ ਚਾਹੀਦਾ ਵੀ ਅੰਬੇਦਕਰ ਜੀ ਕੌਣ ਸੀ।
ਬਿਲਕੁਲ ਜੀ।
ਸੀ ਇਹ ਇੱਕ ਵੱਡੀ ਗੱਲ ਆ, ਤੁਸੀਂ ਇਹ ਕਰਦੇ ਹੋ, ਤੁਸੀਂ ਸਮਝਾਉਂਦੇ ਹੋ ਉਸੇ ਤਰ੍ਹਾਂ
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ, ਸ਼ਹੀਦ ਭਗਤ ਸਿੰਘ ਦਾ ਜਨਮ ਅਸੀਂ ਸ਼ਹੀਦੀ ਦਿਨ ਮਨਾਉਂਦੇ ਹਾਂ ਕ- ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਵੀ ਮਨਾਉਂਦੇ ਹਾਂ ਦਿਨ।
ਜੀ। ਠੀਕ ਹੈ।
ਇਸ ਤਰ੍ਹਾਂ ਹੀ ਜਿੰਨੇ ਵੀ ਹੋਰ ਸਾਡੇ ਤਿਉਹਾਰ ਆਉਂਦੇ ਨੇ, ਕੌਮੀ ਤਿਉਹਾਰ ਆਉਂਦੇ ਨੇ, ਦੀਵਾਲੀ, ਦੁਸਹਿਰਾ, ਰਾਮ ਨੌਮੀ, ਜਨਮ ਅਸ਼ਟਮੀ, ਜਾਂ ਅਸੀਂ ਲੰਗਰ ਵੀ ਲਾਉਂਦੇ ਹਾਂ ਅੱਡ ਅੱਡ ਦਿਨਾਂ ਦੇ ਉੱਤੇ, ਅਤੇ ਅੱਡ ਅੱਡ ਗੁਰੂ ਨਾਨਕ ਸਾਹਿਬ ਦਾ ਜੋ ਅਸੀਂ ਮ- ਮਨਾਉਂਦੇ ਹਾਂ ਉਹਨਾਂ ਦਾ ਜਦੋਂ ਵੀ ਬਰਥਡੇ ਆਉਂਦਾ ਵਾ, ਤਾਂ ਬੜੇ ਹੀ ਅਸੀਂ ਸ਼ਹਿਰ ਦੇ ਵਿੱਚ ਬੱਚਿਆਂ ਨੂੰ ਲੈ ਕੇ ਵੀ ਜਾਂਦੇ ਹਾਂ ਗੁਰਦੁਆਰਾ ਸਾਹਿਬ ਅਤੇ ਦੱਸਦੇ ਵੀ ਹਾਂ ਵੀ ਗੁਰੂ ਨਾਨਕ ਸਾਹਿਬ ਦਾ ਕੀ ਯੋ- ਯੋਗਦਾਨ ਆ ਸਾਡੇ ਸਮਾਜ ਨੂੰ।
ਹਾਂ ਜੀ, ਅੱਛਾ ਜੀ, ਹੂੰ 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 ਵੀ ਇਹ ਕੌਣ, ਕੀ ਯੋਗਦਾਨ ਆ, ਗੁਰੂ ਸਾਹਿਬ ਕੌਣ ਸੀ, ਸਾਰਾ ਉਹਦੇ ਬਾਰੇ ਦੱਸਦੇ ਹੋ ਤੁਸੀਂ, ਤਿਉਹਾਰਾਂ ਬਾਰੇ ਵੀ ਦੱਸਦੇ ਹੋ ਵੀ ਅੱਜ ਜੇ ਦੀਵਾਲੀ ਆ ਤਾਂ ਦੀਵਾਲੀ ਕਿਉਂ ਮਨਾਈ ਜਾਂਦੀ ਆ।
ਹਾਂਜੀ, ਬਿਲਕੁਲ ਜੀ। ਹਾਂਜੀ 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 ਹਾਂਜੀ।
ਸੋ ਬਹੁਤ ਅੱਛੀ ਗੱਲ ਆ ਇਹ, ਬਹੁਤ ਹੀ ਵਧੀਆ ਗੱਲ ਆ। ਤੁਸੀਂ ਲੋਕਾਂ ਨੂੰ ਮਤਲਬ ਕਿਸ ਤਰ੍ਹਾਂ ਦੀ ਮਦਦ ਦੀ ਅਪੀਲ ਕਰਦੇ ਹੋ ਵੀ ਤੁਹਾਡੀ ਕਿਸ ਤਰ੍ਹਾਂ ਹੈਲਪ ਕਰਨ ਲੋਕ, ਜੇ ਕੋਈ ਕਰਨਾ ਚਾਹੁੰਦਾ ਤਾਂ?
ਨਹੀਂ, ਹੈਲਪ ਤਾਂ ਬੱਚੇ ਦੇ ਰਹੇ ਨੇ, ਜੇ ਹੋਰ ਸੱਜਣ ਆਉਣਗੇ ਸਾਡੇ ਹੈਲਪ ਹੈਲਪ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ, ਕਿਉਂਕਿ ਦੇਖੋ ਪੈਸੇ ਬਿਨਾਂ ਤਾਂ ਕੋਈ ਸੰਸਥਾ ਚੱਲਦੀ ਵੀ ਨਹੀਂ ਹੈਗੀ।
ਹੂੰ
ਅਸੀਂ ਜੇ ਸਾਡੇ ਕੋਲ ਵਧੀਆ ਹੋਰ ਆਉਣਗੇ ਤਾਂ ਅਸੀਂ ਵਧੀਆ ਹੋਰ ਇਸ ਤੋਂ ਵਧੀਆ ਕਰ ਸਕਦੇ ਹਾਂ।
ਹੋਰ ਸਹੂਲਤਾਂ ਤੁਸੀਂ ਦੇ ਸਕਦੇ ਹੋ।
ਹਾਂਜੀ,
ਸੋ ਤੁਸੀਂ ਇਸ ਤਰ੍ਹਾਂ ਇਹਨਾਂ ਕੋਲੋਂ ਸੁਣਿਆ, ਤੁਹਾਨੂੰ ਫੇਰ ਦੱਸ ਦਈਏ ਕਿ ਕੋਈ ਛੋਟੀ ਗੱਲ ਨਹੀਂ ਹੈਗੀ, ਇੱਕ ਸੌ ਸੱਤਰ ਬੱਚੇ ਫ੍ਰੀ ਦੇ ਵਿੱਚ ਵਿੱਦਿਆ ਹਾਸਲ ਕਰ ਰਹੇ ਨੇ, ਸ਼ਾਮ ਨੂੰ ਟਿਊਸ਼ਨ ਲੈ ਰਹੇ ਨੇ। ਤੇ ਜਿਹੜੇ ਮੋਬਾਇਲ ਇਹਨਾਂ ਨੇ ਚਲਾਉਣੇ ਸੀ ਬੱਚਿਆਂ ਨੇ, ਜਾਂ ਇਹਨਾਂ ਨੇ ਇੱਧਰ ਉੱਧਰ ਘੁੰਮਣਾ ਸੀ, ਗਲਤ ਸੰਗਤ ਵਿੱਚ ਵੀ ਜਾ ਸਕਦੇ ਸੀ, ਉਸ ਤੋਂ ਵੀ ਇਹਨਾਂ ਨੂੰ ਦੂਰ ਰੱਖਦੇ ਨੇ, ਇਹਨਾਂ ਨੂੰ ਪੜ੍ਹਾਈ ਦਿੰਦੇ ਨੇ, ਕਿਉਂਕਿ ਬੱਚਿਆਂ ਦੇ ਮਨ ਦੇ ਵਿੱਚ ਇੱਕ ਵਾਰੀ ਪੜ੍ਹਾਈ ਦਾ ਕੀੜਾ ਵੜ ਗਿਆ ਨਾ ਤਾਂ ਉਹ ਮਤਲਬ ਐਂਡ ਤੱਕ ਹੀ ਰਹਿੰਦਾ।
ਅੱਛਾ, ਬੱਚਿਆਂ ਨਾਲ ਪੜ੍ਹਾਈ ਨਾਲ ਜੋੜਦੇ ਆ ਜੀ ਇਹਨਾਂ ਨੂੰ।
ਹਾਂ, ਸੋ ਛੋਟੇ ਛੋਟੇ ਬੱਚੇ ਨੇ, ਬੱਚੇ ਜਿਹੜੇ ਨੇ ਬੜੇ ਇਹਨਾਂ ਦੇ ਮਨ ਜਿਹੜੇ ਸਾਫ਼ ਹੁੰਦੇ ਨੇ। ਸੋ ਇਹਨਾਂ ਦੇ ਸਾਫ਼ ਮਨ ਦੇ ਉੱਤੇ ਤੁਸੀਂ ਇੱਕ ਅੱਛੀ ਜਿਹੜੀ ਛਾਪ ਛੱਡ ਰਹੇ ਹੋ, ਇੱਕ ਬਹੁਤ ਹੀ ਤੁਹਾਡਾ ਸ਼ਲਾਘਾਯੋਗ ਕੰਮ ਆ।
ਜੀ ਤੁਹਾਡੇ ਨੋਟਿਸ ਲਿਆਉਣਾ ਚਾਹੁੰਦਾ, ਇਹ ਇੱਕ ਲੜਕਾ ਬੈਠਾ ਹੈ, ਬੇਟਾ ਖੜੇ ਖੜੇ ਹੋਏ ਹੋ।
ਜੀ
ਇਹ ਲੜਕਾ ਬੇਹੱਦ ਸ਼ਰਾਰਤੀ ਹੁੰਦਾ ਸੀ, ਬੇਹੱਦ ਸ਼ਰਾਰਤੀ, ਸਮਝੋ ਆਮ ਕੇ ਥੱਕ ਗਏ।
ਜੀ, ਹੂੰ ਅੱਛਾ ਜੀ,
ਫਿਰ ਇਹਨੂੰ ਅਲੱਗ ਤੋਂ ਬੈਠ ਕੇ ਇਹਨਾਂ ਨੇ ਪੜ੍ਹਾਉਣਾ, ਕਦੇ ਜਿਹੜਾ ਵੀ ਵਿਹਲਾ ਹੁੰਦਾ ਪੜ੍ਹਾਉਂਦੇ ਸੀ। ਹੁਣ ਇਹ ਕਲਾਸ ਸੈਕਿੰਡ ਆਇਆ ਹੋਇਆ।
ਉਹ ਅੱਜ ਦਾ ਕੀ ਨਾਂ ਤੁਹਾਡਾ?
ਜਗਜੀਤ।
ਕਿੱਥੇ ਪੜ੍ਹਦੇ ਹੋ? ਉਧਰ ਕਰ ਲਓ, ਕਿੱਥੇ ਪੜ੍ਹਦੇ ਹੋ?
G H G Khalsa senior secondary school.
ਅੱਛਾ, G H G Khalsa senior secondary school ਦੇ ਵਿੱਚ ਤੁਸੀਂ ਪੜ੍ਹਦੇ ਹੋ, ਸੈਕੰਡ ਦੇ ਵਿੱਚ। ਅੱਛਾ,
ਉਰੇ ਨੂੰ ਹੋਇਆ
ਨਹੀਂ, ਇੱਧਰ ਨੂੰ ਹੋ ਜਾ।
ਤੇ ਫਸਟ ਆਏ ਸੀਗੇ ਤੁਸੀਂ? ਸੈਕੰਡ?
ਸੈਕਿੰਡ ਜੀ।
ਸੈਕੰਡ ਕਿਹੜੀ, ਇਹ ਫਸਟ ਚੋਂ?
ਨਹੀਂ, ਕਿਹੜੀ ਕਲਾਸ? ਕਲਾਸ ਦੱਸ ਬੇਟਾ।
ਕਿਹੜੀ ਕਲਾਸ ਚੋਂ ਸੈਕੰਡ ਆਇਆ ਹੈਗਾ?
ਜੀ ਸਿਕਸਥ 'ਚੋਂ।
ਫਿਫਥ ਦੇ ਵਿੱਚੋਂ, ਸਿਕਸ ਦੇ ਵਿੱਚੋਂ, ਹੁਣ ਸੈਵਨ ਦੇ ਵਿੱਚੋਂ ਤੁਸੀਂ। ਹਾਂ, ਹੁਣ ਬੱਚਾ ਸੈਵਨ ਦੇ ਵਿੱਚ ਆ ਤੇ ਸਿਕਸ ਦੇ ਵਿੱਚੋਂ ਇਹ ਜਿਹੜਾ ਹੈਗਾ ਸੈਕੰਡ ਆਇਆ ਹੈਗਾ। ਸੋ ਬਹੁਤ ਹੀ ਇਹਨਾਂ ਦੇ ਦੱਸਣ ਮੁਤਾਬਕ ਇਹ ਸ਼ਰਾਰਤੀ ਸੀਗਾ ਬੱਚਾ, ਦੇਖਣ ਨੂੰ ਵੀ ਲੱਗਦਾ ਸੀ ਸ਼ਰਾਰਤੀ ਆ, ਪਰ ਹੁਣ ਸੁਧਰ ਗਿਆ, ਹੁਣ ਤਾਂ ਨਹੀਂ ਸ਼ਰਾਰਤਾਂ ਕਰਦਾ। ਅੱਛਾ, ਤੁਹਾਡੇ ਜੋ ਮੋਬਾਈਲ ਕੌਣ ਕੌਣ ਚਲਾਉਂਦਾ? ਆਪਾਂ ਗੱਲ ਕਰਦੇ ਹਾਂ ਤੁਹਾਡੇ ਬੱਚਿਆਂ ਨਾਲ, ਥੋੜੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਦੇਖਦੇ ਹਾਂ ਇਹਨਾਂ ਦਾ ਕੀ ਕਹਿਣਾ ਹੈਗਾ। ਤੁਹਾਡੇ ਜੋ ਮੋਬਾਈਲ ਕੌਣ ਕੌਣ ਚਲਾਉਂਦਾ, ਦੱਸੋਗੇ ਤੁਸੀਂ? ਸੱਚੀ ਸੱਚੀ ਦੱਸੋ ਕੌਣ, ਦੱਸੋ ਕੌਣ। ਤੁਸੀਂ ਚਲਾਉਂਦੇ ਹੋ ਮੋਬਾਈਲ?
ਹਾਂਜੀ।
ਕਿੰਨਾ ਕੁ ਚਲਾਉਂਦੇ ਹੋ ਤੁਸੀਂ ਮੋਬਾਈਲ?
ਜੀ ਬਸ ਵੀਹ ਮਿੰਟ।
ਵੀਹ ਮਿੰਟ? ਪੱਕੀ ਗੱਲ ਆ?
ਹਾਂਜੀ ਹਾਂਜੀ।
ਤੁਸੀਂ
ਅਸੀਂ ਵੀ ਚਲਾਉਂਦੇ ਹਾਂ।
ਕਿੰਨਾ ਕੁ ਕੀ ਚਲਾਉਂਦੇ ਹੋ?
ਅੱਧਾ ਕੁ ਘੰਟਾ।
ਹੋਰ
ਕੀ ਚਲਾਉਂਦੇ ਹੋ?
ਯੂਟਿਊਬ ਦੇਖਦੇ।
YouTube, Facebook ਵੀ?
ਹਾਂ, ਮੈਂ ਆ ਰਿਹਾ ਬਸ, ਇੱਥੇ
ਨਹੀਂ, ਉਹ ਨਹੀਂ ਦੇਖ।
ਅੱਛਾ, YouTube ਚਲਾਉਂਦੇ ਹੋ।
ਪ੍ਰੋਗਰਾਮ ਚੱਲ ਰਿਹਾ ਸੀਗਾ।
YouTube ਦੇ ਵਿੱਚ ਕੀ ਦੇਖਦੇ ਹੋ? ਸਿੱਖਿਆ ਦਾ ਕੁਝ ਦੇਖਦੇ ਹੋ ਜਾਂ ਕੋਈ ਕਮੇਡੀ ਦਾ ਦੇਖਦੇ ਹੋ?
ਸ਼ਾਰਟ Short videos.
ਆ ਤੁਹਾਡੀ ਦੁਕਾਨ
ਸ਼ਾਰਟ ਵੀਡੀਓ ਤੋਂ ਸ਼ਾਰਟ ਵੀਡੀਓ ਹਰ ਇੱਕ ਨੂੰ ਪਸੰਦ ਨੇ, ਸ਼ਾਰਟ ਵੀਡੀਓ ਦੇਖਦੇ ਆ ਬੱਚੇ। ਹਾਂਜੀ, ਤੁਸੀਂ ਕੀ ਦੇਖਦੇ ਹੋ?
ਜੀ YouTube।
YouTube। ਸੋ ਫਸਟ ਆਇਆ ਬੱਚਾ, ਕੋਈ ਗੱਲ ਨਹੀਂ, YouTube ਦੇਖਦਾ ਤਾਂ ਕੋਈ ਗੱਲ ਨਹੀਂ ਹੈਗੀ, ਜ਼ਿਆਦਾ ਨਹੀਂ ਦੇਖਣਾ ਪਰ। ਹਾਂਜੀ, ਹਾਂ ਬੇਟਾ, ਤੁਸੀਂ ਤੁਸੀਂ ਵੀ YouTube ਦੇਖਦੇ ਹੋ?
YouTube ਵੀ ਦੇਖਦੇ ਹਾਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹਾਂਜੀ, ਸੈਵਨਥ।
Ahmedgarh ਦੇ ਰਹਿਣ ਵਾਲੇ ਹੋ?
ਹਾਂਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਇਹ ਪਹਿਲਾਂ ਤੋਂ ਕੁੜੀ ਜੁੜੀ ਆ ਸਾਡੇ ਨਾਲ।
ਮੈਂ ਖਾਲਸਾ ਗਰਲਜ਼ ਵਾਲੇ 'ਚ।
ਅੱਛਾ, ਤੁਸੀਂ ਕਿਹੜੇ ਕਦੋਂ ਇੱਥੇ ਆਏ ਸੀ ਪਹਿਲੀ ਵਾਰੀ, ਕਿਹੜੇ ਸਾਲ 'ਚ, ਕਿੰਨੇ ਸਾਲ ਹੋ ਗਏ ਤੁਹਾਨੂੰ?
ਮੈਂ ਫਸਟ ਤੋਂ ਪੜ੍ਹੀ ਹਾਂ, ਬਸ ਇਕੱਲੀ ਥਰਡ ਕਲਾਸ ਨਹੀਂ ਪੜ੍ਹੀ ਇੱਥੇ।
ਅੱਛਾ, ਫਸਟ ਤੋਂ ਇੱਥੇ ਹੀ ਹੋ, ਥਰਡ ਨਹੀਂ ਇੱਥੇ ਪੜ੍ਹੇ ਸੀ। ਥਰਡ 'ਚ ਕਿੱਥੇ ਚਲੇ ਗਏ ਸੀ?
ਨਹੀਂ, ਥਰਡ ਬਸ ਘਰੇ ਹੁੰਦੇ ਸੀਗੇ।
ਅੱਛਾ, ਥਰਡ ਦੇ ਘਰੇ ਸੀ। ਸੋ ਬਹੁਤ ਵਧੀਆ ਗੱਲ ਆ। ਸੋ ਬੱਚੇ ਨੇ ਛੋਟੇ ਛੋਟੇ। ਹਾਂ, ਤੁਸੀਂ ਕੁਝ ਕਹਿਣਾ ਚਾਹੋਗੇ? ਤੁਸੀਂ ਕੁਝ ਕਹੋਗੇ?
ਜੀ ਨਹੀਂ।
ਕਹੋਗੇ ਕੁਝ? ਸੋ ਬੱਚੇ ਨੇ ਸ਼ਰਮਾ ਰਹੇ ਨੇ, ਛੋਟੇ ਬੱਚੇ ਛੋਟੇ ਬੱਚੇ ਨੇ ਸ਼ਰਮਾ ਰਹੇ ਨੇ। ਸੋ ਪਰ ਫਿਰ ਵੀ ਇਹਨਾਂ ਦਾ ਜਿਹੜਾ ਹੈਗਾ ਅ, ਕੰਮ ਆ, ਅ, ਸੰਸਥਾ ਦਾ ਬਹੁਤ ਅੱਛਾ ਇਹ ਕੰਮ ਕਰ ਰਹੀ ਹੈ ਸੰਸਥਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਸਾ ਕਮੈਂਟ ਕਰਕੇ ਦੱਸਿਓ ਜਿਸ ਜਿਸ ਮੇਰੇ ਵੀਰ ਨੂੰ ਇਸ ਸੰਸਥਾ ਬਾਰੇ ਪਤਾ ਸੀ। ਜੇ ਨਹੀਂ ਪਤਾ ਸੀਗਾ ਤੁਹਾਨੂੰ ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਸੰਸਥਾ ਦਾ। ਹੁਣ ਤੁਸੀਂ ਸੰਸਥਾ ਬਾਰੇ ਕੀ ਸੋਚਦੇ ਹੋ, ਇਸ ਸੰਸਥਾ ਦੇ ਕੰਮਕਾਰ ਬਾਰੇ ਕੀ ਸੋਚਦੇ ਹੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹਨਾਂ ਦਾ ਕੰਮ ਕਿਸ ਤਰ੍ਹਾਂ ਲੱਗਦਾ ਹੈਗਾ। ਜੇ ਤੁਸੀਂ ਕੋਈ ਇਹਨਾਂ ਨੂੰ ਮਦਦ ਵੀ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਜੈਨ ਸਕੂਲ ਦੇ ਵਿੱਚ ਆ ਕੇ ਚਾਰ ਤੋਂ ਛੇ ਮਿਲ ਵੀ ਸਕਦੇ ਹੋ, ਇਹਨਾਂ ਨੂੰ ਅਮ, ਇਹਨਾਂ ਦੀ ਮਦਦ ਕਰ ਸਕਦੇ ਹੋ, ਤੇ ਜਾਂ ਸਾਡੇ ਸਰਾਉ ਸਾਹਿਬ ਨੇ, ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਆ ਤੁਹਾਡੀ ਸਕਰੀਨ ਦੇ ਉੱਤੇ ਜਿਹੜਾ ਹੈਗਾ ਚੱਲ ਰਿਹਾ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਨੂੰ ਮਦਦ ਸਿੱਧੀ ਦੇ ਸਕਦੇ ਹੋ। ਸੋ ਇਹ ਬਹੁਤ ਵੱਡੀ ਮਦਦ ਆ। ਇੱਕ ਆ ਛੋਟੀ ਬੱਚੀ ਜਿਹਦੀ ਮਦਦ ਹੋ ਜਾਂਦੀ ਆ ਤੇ ਇਹ ਵੱਡੀ ਹੋ ਕੇ ਕੋਈ ਅਫਸਰ ਬਣ ਜਾਂਦੀ ਹੈ ਜਾਂ ਆਪਣੇ ਪਰਿਵਾਰ ਨੂੰ ਸਾਂਭਣ ਲੱਗ ਜਾਂਦੀ ਹੈ, ਤਾਂ ਤੁਹਾਡੀ ਜਿਹੜੀ ਮਦਦ ਹੈ ਇਹ ਬਹੁਤ ਜ਼ਿਆਦਾ ਸਾਰਥਕ ਸਿੱਧ ਹੋ ਸਕਦੀ ਆ ਤੇ ਇਹਦੀਆਂ ਦੁਆਵਾਂ ਤੁਹਾਨੂੰ ਸਾਰੀ ਉਮਰ ਮਿਲਣਗੀਆਂ। ਸੋ ਇਹ ਬਹੁਤ ਵੱਡੀ ਗੱਲ ਆ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ। ਅ, ਬੱਚੇ ਇਹਨਾਂ ਕੋਲੇ ਅੱਜ ਥੋੜੇ ਜ਼ਰੂਰ ਘੱਟ ਨੇ ਕਿਉਂਕਿ ਅੱਜ ਵਿਸ- ਅ, ਛੁੱਟੀ ਸੀ। ਛੁੱਟੀ ਹੋਣ ਕਰਕੇ, ਅੰਬੇਦਕਰ ਜੀ ਦਾ ਜਨਮ ਦਿਨ ਹੋਣ ਕਰਕੇ ਅੱਜ ਬੱਚੇ ਥੋੜੇ ਘੱਟ ਆਏ ਨੇ। ਸੋ ਤਾਂ ਕਰਕੇ, ਨਹੀਂ ਤਾਂ ਬੱਚੇ ਹੋਰ ਜ਼ਿਆਦਾ ਜੇ ਕਿਸੇ ਦਿਨ ਹੋਣਗੇ, ਕੋਈ ਫੰਕਸ਼ਨ ਹੋਊਗਾ, ਇਹਨਾਂ ਬੱਚਿਆਂ ਦੀ ਐਕਟੀਵਿਟੀ ਵੀ ਤੁਹਾਨੂੰ ਦਿਖਾਵਾਂਗੇ ਕਿ ਬੱਚੇ ਕਿਸ ਤਰ੍ਹਾਂ ਦੀ ਐਕਟੀਵਿਟੀ ਕਰਦੇ ਨੇ। ਸੋ ਬਹੁਤ ਅੱਛਾ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
ਬਹੁਤ ਧੰਨਵਾਦ ਤੁਹਾਡਾ।
ਤੁਹਾਡੀ ਸੰਸਥਾ ਬਹੁਤ ਅੱਛਾ ਕੰਮ ਕਰ ਰਹੀ ਆ। ਅਸੀਂ ਉਮੀਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਦੁਆ ਵੀ ਕਰਦੇ ਹਾਂ ਕਿ ਸੰਸਥਾ ਅੱਗੇ ਜਿਹੜੀ ਹੋਰ ਤਰੱਕੀ ਕਰੇ, ਇੱਕ ਸੌ ਸੱਤਰ ਦੇ ਤੁਹਾਡੇ ਕੋਲੇ ਇੱਕ ਹਜ਼ਾਰ ਸੱਤਰ ਬੱਚੇ ਹੋ ਜਾਣ। ਸੋ ਬਹੁਤ ਅੱਛੀ ਗੱਲ ਆ ਜੀ। ਸ਼ੁਕਰੀਆ ਤੁਹਾਡਾ ਸਾਰਿਆਂ ਦਾ ਜੀ, ਬਹੁਤ ਬਹੁਤ
ਅਸੀਂ ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਗੱਲ ਨੂੰ ਤੁਸੀਂ ਪਬਲਿਕ 'ਚ ਲੈ ਕੇ ਗਏ ਹੋ।
ਤਾਂ ਸ਼ੁਕਰੀਆ ਜੀ ਬਹੁਤ ਬਹੁਤ। Thank you, thank you so much. Okay ਜੀ।